ਕਿੱਦਾਂ ਦੇਖਦੇ ਹੋ ਕੱਲ ਵਾਲੇ ਵਰਤਾਰੇ ਨੂੰ? ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੱਕ ਦਾ ਸਫ਼ਰ ਕੱਲ ਉਹਨਾਂ ਨੇ ਪੂਰਾ ਕਰ ਲਿਆ, ਕਿੱਦਾਂ ਦੇਖ ਰਹੇ ਹੋ?
ਨਹੀਂ, ਮੈਨੂੰ ਉਹ ਠੀਕ ਲੱਗਿਆ ਉਹਨਾਂ ਦਾ ਪ੍ਰੋਗਰਾਮ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ, ਵੀ ਜੋ ਉਹਨਾਂ ਦੀ ਪਾਰਟੀ ਨੇ ਉਹਨਾਂ ਦੀ ਪਾਰਟੀ ਨੇ ਜੋ ਪ੍ਰੈਜ਼ੀਡੈਂਟ ਚੁਣੇ ਆ, ਪ੍ਰਧਾਨ ਚੁਣੇ ਆ, ਉਹ ਮੈਨੂੰ ਹੁਣ ਤਾਂ ਲੱਗਦਾ 100% ਸਹੀ ਚੁਣੇ ਆ।
ਜੀ, ਠੀਕ ਹੈ।
ਕਿਉਂ? ਕਿਉਂਕਿ ਇੱਕ ਤਾਂ ਪੜ੍ਹੇ ਲਿਖੇ ਬੜੇ ਆ, ਇੱਕ ਉਹਨਾਂ ਦੇ ਅੰਦਰ ਜ਼ਖਮ ਜਿਹੜੇ ਇਹਨਾਂ ਨੇ ਕੀਤੇ ਆ ਨਾ ਬਾਦਲ ਕਿਆਂ ਨੇ, ਉਹ ਜ਼ਖਮ ਉਹ ਮਿਟਣ ਵਾਲੇ ਨਹੀਂ ਗੇ।
ਜੀ।
ਇਸ ਕਰਕੇ ਉਹਨਾਂ ਨੂੰ ਦੱਸਣਗੇ। ਦੂਜੀ ਗੱਲ, ਉਹ ਬੇਸ਼ਰਮ ਜੇ ਨਹੀਂ ਐਡੇ। ਚਲੋ ਠੀਕ ਹੈ, ਸਿੰਘ ਸਾਹਿਬ ਵੀ ਵੇਲੇ ਕੋਈ ਗਲਤੀਆਂ ਹੋ ਗਈਆਂ ਵੱਖਰੀਆਂ ਗੱਲ ਹੈ, ਪਰ ਉਹਨਾਂ ਦੇ ਅੰਦਰ ਰੜਕ ਹੈਗੀ ਹੈ।
ਅੱਛਾ, ਠੀਕ ਹੈ।
ਕਿਉਂਕਿ ਫੇਰ ਵੀ ਅਕਸਰ ਭਾਈ ਬੇਅੰਤ ਸਿੰਘ ਜਿਹੜੇ ਆ ਸ਼ਹੀਦ, ਜਿਨ੍ਹਾਂ ਨੇ ਇੰਦਰਾ ਗਾਂਧੀ ਸੋਧੀ ਸੀ, ਅਕਸਰ ਉਹਨਾਂ ਦੇ ਨਾਲ ਜਿਹੜਾ ਹੈਗਾ ਬਲੱਡ ਰਿਲੇਸ਼ਨ ਹੈ ਉਸ ਪਰਿਵਾਰ ਦਾ, ਅਤੇ ਇਸ ਕਰਕੇ ਕੁਛ ਨਾ ਕੁਛ ਕਰਨਗੇ, ਕੁਛ ਨਾ ਕੁਛ ਲੈ ਟਿਕਣਗੇ ਉਹ।
ਜੀ, ਠੀਕ ਹੈ, ਠੀਕ ਹੈ।
ਹਾਂ, ਇਹਨਾਂ ਨੂੰ ਖੂੰਜੇ ਲਾਉਣਗੇ ਬਾਦਲ ਪਰਿਵਾਰ ਨੂੰ।
ਤੁਹਾਨੂੰ ਠੀਕ ਲੱਗਿਆ, ਪਰ ਕੱਲ ਦਾ ਮੈਂ ਪੋਸਟਾਂ ਦੇਖ ਰਿਹਾ, ਕਹਿੰਦੇ ਆ ਕਿ ਜਥੇਦਾਰ ਦਾ ਅਹੁਦਾ ਵੱਡਾ ਹੁੰਦਾ ਕਿ ਪ੍ਰਧਾਨ ਦਾ ਅਹੁਦਾ ਹੁੰਦਾ? ਕਹਿੰਦੇ ਜਥੇਦਾਰ ਰਹਿ ਕੇ ਕੁਝ ਕਰ ਨਹੀਂ ਪਾਏ, ਹੁਣ ਪ੍ਰਧਾਨ ਬਣ ਕੇ ਕਰ ਲੈਣਗੇ।
ਓਏ ਆਹ ਕਾਨੂੰਨਾਂ ਨੇ ਤਾਂ ਇਹਨਾਂ ਨੇ ਮਾਰ, ਇਹ ਪਤਾ ਕੌਣ ਕਹਿੰਦੇ? ਇਹੀ ਜਿਹੜੇ ਬਾਦਲ ਕੇ ਬੰਦੇ ਵੀ ਆਹ ਗੱਲ ਉਡਾ ਦਿਓ ਜੀ ਵੀ ਅਕਾਲ ਤਖਤ ਸਾਹਿਬ ਦਾ ਅਹੁਦਾ ਵੱਡਾ ਹੁੰਦਾ। ਮੰਨਦੇ ਹਾਂ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਜਾਂ ਮੰਨ ਲਓ ਕਿਸੇ ਵੀ ਤਖਤ ਸਾਹਿਬ ਦਾ ਜਥੇਦਾਰ, ਉਹਦਾ ਅਹੁਦਾ ਬਹੁਤ ਵੱਡਾ ਹੈ।
ਹੂੰ
ਜਿਵੇਂ ਲੰਬਰਦਾਰ ਦਾ ਅਹੁਦਾ ਵੱਡਾ ਹੁੰਦਾ ਤੇ ਸਰਪੰਚ ਦਾ ਨਹੀਂ, ਸਰਪੰਚ 5 ਸਾਲ ਵਾਸਤੇ ਹੈ, ਨੰਬਰਦਾਰ ਤਾਂ ਜ਼ਿੰਦਗੀ ਤੱਕ ਹੈ।
ਹੂੰ
ਪਰ ਇਹ ਜਿਹੀਆਂ ਜਿਹੜੀਆਂ ਬਹਿਬਤਾਂ ਜੀਆਂ ਨੇ, ਮਤਲਬ ਵੀ ਉਹਨੂੰ ਹਟਾ ਦਿਓ ਤੇ ਮੁੜ ਕੇ ਕੋਈ ਲੰਡੂ ਜਿਹਾ ਬੰਦਾ ਕਰਦੇ ਤੇ ਫਿਰ ਬਾਦਲ ਕੇ ਫੇਰ ਮੂਹਰੇ ਆ ਜਾਣ।
ਹੂੰ
ਅਸਲੀਅਤ ਕਹਾਣੀ ਆਹ ਹੈ ਵੀ ਇਹੋ ਜਿਹੀਆਂ ਛੋਟੇ ਛੱਡੋ, ਲੋਕਾਂ ਨੂੰ ਵਿਰੁੱਧ ਕਰ ਦਿਓ। ਦੇਖੋ ਜੀ, ਇੱਕ ਸਿੰਘ ਸਾਹਿਬ ਹੋ ਕੇ ਤੇ ਰਾਜਨੀਤੀ 'ਚ ਉਹਨੇ ਸਿੰਘ ਸਾਹਿਬ ਨੇ, ਗਿਆਨੀ ਹਰਪ੍ਰੀਤ ਸਿੰਘ ਨੇ ਕਹਿ ਤਾ ਵੀ ਮੈਂ ਦੂਜਾ ਵੋਟਾਂ 'ਚ ਨਹੀਂ ਉੱਠੂੰਗਾ।
ਬਿਲਕੁਲ।
ਠੀਕ ਹੈ, ਇਕੱਲੀ ਪ੍ਰਧਾਨਗੀ ਤੇ ਪ੍ਰਧਾਨਗੀ ਤਾਂ ਚਾਹੀਦੀ ਹੈ ਫਿਰ ਪ੍ਰਧਾਨਗੀ ਬਗੈਰ ਤਾਂ ਫਿਰ ਇਹ ਨਿਕਲ ਹੀ ਨਹੀਂ, ਕਿਉਂਕਿ ਇਹ ਤਾਂ ਜੋਕਾਂ ਲੱਗੀਆਂ ਹੋਈਆਂ ਨੇ, ਇਹਨਾਂ ਨੂੰ ਕੱਢਣ ਵਾਸਤੇ ਫਿਰ ਕੁਛ ਨਾ ਕੁਛ ਤਾਂ ਕਰਨਾ ਪਊਗਾ।
ਜੀ, ਜੀ।
ਜੇ ਹੁਣ ਇਕੱਲੇ ਮਰਜ਼ਾਦਾ ਹੀ ਦੇਖੀ ਜਾਈਏ ਤਾਂ ਮਰਜ਼ਾਦਾ ਮਰਜ਼ਾਦਾ ਕਰਕੇ ਤਾਂ ਸਾਨੂੰ ਉੱਠਣ ਹੀ ਨਹੀਂ ਦੇ ਰਹੇ, ਤੇ ਖਤਮ ਹੀ ਕਰਤਾ, ਸਿੱਖ ਕੌਮ ਹੀ ਖਤਮ ਕਰਤੀ ਇਹਨਾਂ ਨੇ।
ਉਹਨਾਂ ਨੇ 7-8 ਨਾਂ ਗਿਣਾਤੇ ਜਿਹੜੇ ਪਹਿਲਾਂ ਵੀ ਸਿੰਘ ਸਾਹਿਬ ਰਹਿਣ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਬਣਦੇ ਰਹੇ ਨੇ।
ਹਾਂ, ਬਣਦੇ ਰਹੇ ਆ।
ਹੂੰ
ਸ਼ਾਇਦ ਮੇਰੇ ਖਿਆਲ 'ਚ ਤੁੜ ਸਾਹਿਬ ਵੀ ਬਣੇ ਹੈਗੇ ਆ, ਤੇ ਹੋਰ ਹੁਣ ਮੇਰੇ ਨਾਂ ਨਹੀਂ ਚੇਤੇ ਆ ਰਹੇਗੇ ਤੇ ਉਹ ਪ੍ਰਧਾਨ ਬਣੇ ਆ ਉਹ।
ਬਿਲਕੁਲ। ਜੀ, ਬਿਲਕੁਲ।
ਹਾਂ, ਤੇ ਇਹ ਤਾਂ ਲਾਈਨ ਹੈ, ਸਾਡਾ ਇੱਕ ਪਰਿਵਾਰ ਦਾ ਮਸਲਾ, ਘਰ ਹੈ ਤੇ ਸਾਡਾ ਸਿੱਖੀ।
ਜੀ।
ਇਹ ਥੋੜ੍ਹਾ ਜਿਹਾ ਵੀ ਕਿਸੇ ਬੇਗਾਨੇ ਦੇ ਜਾ ਕੇ ਬਣ ਗਏ ਵੀ ਹਾਂ ਤੇ ਕਿੱਥੇ ਸਿੱਖ ਕੌਮ ਦੇ ਜਥੇਦਾਰ ਸੀ ਜੀ ਤੇ ਹੁਣ ਜਾ ਕੇ ਉਹਨੇ ਕਾਂਗਰਸੀਆਂ ਥੱਲੇ ਲੱਗ ਗਏ ਜਾਂ ਹੋਰ ਕਿਸੇ ਥੱਲੇ ਲੱਗ ਗਏ। ਨਹੀਂ, ਇਹ ਗੱਲ ਤਾਂ ਪ੍ਰਧਾਨਗੀ ਦਾ ਜਾਂ ਅਕਾਲੀ ਦਲ ਦਾ ਮਤਲਬ ਨਹੀਂ, ਗੱਲ ਤਾਂ ਕੌਮ ਨੂੰ ਬਚਾਉਣ ਦੀ ਜਾਂ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਨੂੰ ਬਚਾਉਣ ਦੀ ਹੈ, ਹਰਿਮੰਦਰ ਸਾਹਿਬ ਦੇ ਜਿਹੜਾ ਮਰਯਾਦਾ ਉਹਨੂੰ ਬਚਾਉਣ ਦੀ ਗੱਲ ਹੈ।
ਚਾਹੇ ਕੋਈ ਵੀ ਹੁਣ ਪਾਪੜ ਵੇਲਣਾ ਪਵੇ, ਇਹ ਤਾਂ ਕੁਝ ਕਰਨਾ ਪਊਗਾ ਹੁਣ।
ਸੁਖਬੀਰ ਬਾਦਲ ਕਹਿੰਦਾ ਕਿ ਇਹਨਾਂ ਦੀ ਮਨਸ਼ਾ ਹੀ ਇਹ ਸੀਗੀ, ਮੈਨੂੰ ਸਜ਼ਾ ਹੀ ਇਸੇ ਕਰਕੇ ਲਾਉਣ ਲੱਗੇ ਸੀਗੇ। ਕਹਿੰਦੇ ਸਾਰਾ ਕੁਝ ਖੇਡਿਆ ਹੀ ਇਸ ਕਰਕੇ, ਖੇਡ ਹੀ ਸਾਰੀ ਇਸ ਕਰਕੇ ਖੇਡੀ ਸੀ ਕਿ ਖੁਦ ਪ੍ਰਧਾਨ ਬਣਨਾ ਚਾਹੁੰਦੇ ਸੀ।
ਨਹੀਂ, ਸੁਖਬੀਰ ਬਾਦਲ ਨੂੰ ਤਾਂ ਅਸੀਂ ਸੱਚਾ ਮੰਨੀਏ ਨਾ ਵੀ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਭਾਵੇਂ ਤੈਨੂੰ ਕਿਵੇਂ ਵੀ ਉਹਨੇ ਸਜ਼ਾ ਲਾਤੀ, ਤੂੰ ਤੇ ਸਟੈਂਡ ਤੇ ਰਿਹਾ, ਤੂੰ ਤਾਂ ਉਦੋਂ ਹੀ ਮੁੱਕਰ ਗਿਆ। ਦੂਜੀ ਗੱਲ ਕਿ ਤੈਨੂੰ ਨਾ ਤੈਨੂੰ ਮਰਜ਼ਾਦਾ ਦਾ ਪਤਾ, ਨਾ ਤੈਨੂੰ ਕੋਈ ਇਤਿਹਾਸ ਦਾ ਪਤਾ, ਨਾ ਤੈਨੂੰ ਗੁਰਬਾਣੀ ਬਾਰੇ ਪਤਾ। ਤੇਰਾ ਮੈਂ ਸਪੀਚ ਉਹਦੀ ਸੁਣੀ ਇੱਕ ਵਾਰੀ, ਸਪੀਚ ਕਰੀ ਜਾਵੇ, ਦੇਖੋ ਜੀ, ਜਦੋਂ ਸ੍ਰੀ ਹਰਿਮੰਦਰ ਸਾਹਿਬ ਦੀ ਨਿਉ ਰਖਾਈ ਸੀ, ਨੀਂਹ ਰਖਾਈ ਸੀ ਬੁਨਿਆਦ, ਤੇ ਕਹਿੰਦੇ ਉਦੋਂ ਫਿਰ ਗੁਰੂ ਅਰਜਨ ਸਾਹਿਬ ਨੂੰ ਤੇ ਕਿਸੇ ਅੰਮ੍ਰਿਤਧਾਰੀ ਤੋਂ ਰਖਾ ਸਕਦੇ ਸੀ। ਲੈ ਪੁੱਛਣ ਵਾਲਾ ਹੋਵੇ ਉਹ ਮੂਰਖ ਬੰਦਿਆ ਵੀ ਅੰਮ੍ਰਿਤਧਾਰੀ ਤਾਂ 1699 ਦੀ ਵਿਸਾਖੀ ਨੂੰ ਬਣੇ, ਤੇ ਗੁਰੂ ਅਰਜਨ ਸਾਹਿਬ ਵੇਲੇ ਕਿਹੜਾ ਉੱਥੇ ਖਾਲਸਾ ਸੀਗਾ ਉਦੋਂ?
ਬਿਲਕੁਲ।
ਠੀਕ ਹੈ, ਉਹਨਾਂ ਨੇ ਇੱਕ ਬ੍ਰਹਮ ਗਿਆਨੀ ਤੋਂ ਰਖਾਈ ਸੀ, ਇੱਕ ਜੀਵਨ ਵਾਲੇ ਤੋਂ ਰਖਾਈ ਸੀ, ਜੋ ਅੱਲਾਹ ਤਾਲਾ ਨੂੰ ਜਿਹੜਾ ਮਿਲਿਆ ਹੋਇਆ ਸੀ, ਜਿਹੜਾ ਮੰਨ ਲਓ ਕਿ ਮਨੁੱਖਤਾ ਨੂੰ ਪਿਆਰ ਕਰਦਾ ਸੀਗਾ ਤੇ ਧਰਮਾਂ ਦੇ ਵਖਰੇਵੇਂ 'ਚ ਵੱਖਰਾ ਹੋ ਕੇ ਤੇ ਇੱਕ ਥਾਂ ਤੇ ਅਟਲ ਸੀ ਉਹ, ਉਹ ਤੋਂ ਨਹੀਂ ਰਖਾਈ ਸੀ।
ਜੀ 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 ਹੂੰ ਬਿਲਕੁਲ।
ਹੁਣ ਇਹ ਜਿਹੇ ਲੋਕ ਸਾਨੂੰ ਕੀ ਸੇਧ ਦੇਣਗੇ? ਸੁਖਬੀਰ ਨੂੰ ਤਾਂ ਇਹ ਹੈ ਵੀ ਬਸ ਹੁਣ ਬੁੜਾ ਚੱਲ ਗਿਆ ਤੇ ਹੁਣ ਮੈਨੂੰ ਫਸਾਉਣਗੇ, ਤੇ ਉਹ ਤਾਂ ਫਸੂਗਾ ਹੁਣ, ਕਿਉਂਕਿ ਬਹੁਤ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ।
ਹੂੰ ਹੂੰ
ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਬਥੇਰਾ ਹੱਥਾਂ ਦੀਆਂ ਵਾਹ ਲਈਆਂ, ਬਥੇਰਾ ਕੁਛ ਕਰ ਲਿਆ, ਮੰਨ ਲਓ ਉੱਥੇ ਬਥੇਰਾ ਸ਼ਰਾਬਾਂ ਵਗੈਰਾ ਚਲਾ ਲਈਆਂ, ਗੁਰਦੁਆਰਿਆਂ 'ਚ ਬਹੁਤ ਕੁਛ ਕਰ ਲਿਆ, ਪਰ ਹੁਣ ਨਹੀਂ ਉਹ ਚੱਲਣਾ ਗਾ।
ਹੂੰ
ਆਖਰ ਤਾਂ ਕੁਛ ਨਾ ਕੁਛ ਕਰਨਾ ਪਊਗਾ। ਅਤੇ ਇਹ ਜਿਹੜਾ ਕੀਤਾ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰੈਜ਼ੀਡੈਂਟੀ ਬਾਰੇ, ਇਹ ਸ਼ਲਾਘਾਯੋਗ ਕਦਮ ਹੈ।
ਹੂੰ
ਹਾਲਾਂਕਿ ਮੈਂ ਬੰਦਾ ਅਕਾਲੀ ਦਲ ਅੰਮ੍ਰਿਤਸਰ ਸਾਹਿਬ ਦਾ, ਅਤੇ ਪਰ ਜਿਹੜੀ ਸੱਚ ਨੂੰ ਸੱਚ ਕਹੂੰਗਾ ਮੈਂ, ਉਹ ਗੱਲ ਜੀ ਨਹੀਂ ਵੀ ਮੈਂ ਆਪਦੀ ਪਾਰਟੀ ਦੂਜੇ ਨੂੰ ਐਵੇਂ ਨੁਕਸ ਜਿਹੇ ਕੱਢੀ ਜਾਵਾਂ, ਨਾ ਵੀ ਇਹਨਾਂ ਨੂੰ ਕਿਵੇਂ ਕੱਢੋ, ਭਾਵੇਂ
ਠੀਕ ਹੈ। ਹਾਂ। ਹੂੰ
ਕਿਵੇਂ ਵੀ ਇਹਨਾਂ ਨੂੰ ਕੇਰਾਂ ਨਿਕਲ ਜਾਣ ਦਿਓ ਇਹਨਾਂ ਨੂੰ। ਤੁਸੀਂ ਇਹੋ ਜਿਹੇ ਕਾਨੂੰਨਾਂ ਦੇ ਬਿਆਨ ਦੇਣ ਨੂੰ ਰਹਿਣ ਦਿਓ ਵੀ ਉਹ ਸਿੰਘ ਸਾਹਿਬ ਸੀ ਜੀ, ਉਹ ਪ੍ਰਧਾਨ ਬਣ ਗਿਆ ਜੀ, ਫਲਾਨਾ ਬਣ ਗਿਆ ਜੀ, ਉਹ ਕਰ ਗਿਆ ਜੀ।
ਹੂੰ
ਵੀ ਮੈਂ ਤਾਂ ਕਹਿੰਦਾ ਸਾਰੇ ਹੁਣ ਇਕੱਠੇ ਹੋ ਜਾਓ, ਇਕੱਠੇ ਹੋ ਕੇ ਇਹਨਾਂ ਨੂੰ ਕੱਢੋ, ਕਿਉਂਕਿ ਇਹ ਲੁਟੇਰੇ ਨੇ, ਇਹ ਕੋਈ ਅਕਾਲੀ ਨਹੀਂ, ਇਹਨਾਂ ਦੇ ਮਖੌਟਾ ਪਹਿਨਿਆ ਹੋਇਆ। ਜੇ ਅਕਾਲੀ ਹਨ ਤਾਂ ਇਹਨਾਂ ਦੀ ਕੁਰਬਾਨੀ ਦੱਸ ਦਿਓ, ਪੰਥ ਵਾਸਤੇ ਇੱਕ ਵੀ ਕੁਰਬਾਨੀ ਦੱਸ ਦਿਓ, ਜਾਂ ਉਹ ਤੋਂ ਬਾਅਦ ਮੈਂ ਆਪਦਾ ਧਰਮ ਹੀ ਛੱਡ ਦੂੰਗਾ।
ਮਹੇਸ਼ਿੰਦਰ ਗਰੇਵਾਲ, ਉਹਨਾਂ ਦਾ ਮੈਂ ਅੱਜ ਦਾ ਬਿਆਨ ਸੁਣਿਆ, ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਿਹੜੀ ਜੇਲ੍ਹ ਕੱਟੀ ਹੈ ਪ੍ਰਧਾਨ ਬਣ ਕੇ ਅਕਾਲੀ ਦਲ ਦੇ।
ਤੇ ਤੁਸੀਂ ਕਿਹੜੀਆਂ ਜੇਲ੍ਹਾਂ ਕੱਟੀਆਂ?
ਹੂੰ
ਤੁਸੀਂ ਆਪਦੀਆਂ ਕੁਰਸੀਆਂ ਵਾਸਤੇ ਕੱਟੀਆਂ, ਠੀਕ ਹੈ।
ਹੂੰ
ਅੱਛਾ, ਜੇ ਜੇਲ੍ਹ ਕੱਟੇ ਤੋਂ ਹੀ ਹੁੰਦਾ, ਚਲੋ ਐਂ ਮੰਨ ਲਓ ਵੀ ਜੇ ਜੇਲ੍ਹ ਕੱਟੇ ਤਾਂ ਫੇਰ ਹੀ ਉਹ ਪ੍ਰਧਾਨ ਬਣ ਸਕਦਾ, ਉਹ ਨਹੀਂ ਬਣ ਸਕਦਾ, ਉੱਦਾਂ ਬਣ ਸਕਦਾ।
ਹੂੰ ਹੂੰ ਅੰਮ੍ਰਿਤਪਾਲ ਸਿੰਘ ਕੱਟ ਰਿਹਾ, ਫਿਰ ਉਹਨੂੰ ਮੰਨ ਲੈਣ।
ਹਾਂ, ਚਲੋ ਐਂ ਮੰਨ ਲਓ, ਇਹ ਵੀ ਤੁਹਾਡੇ ਬਚਨ ਸੱਚੇ ਹੈ ਵੀ ਅੰਮ੍ਰਿਤਪਾਲ ਸਿੰਘ ਨਾਲੇ ਉਹਦਾ ਜੀਵਨ ਹੈ, ਨਾਲੇ ਉਹ ਹਾਜ਼ਰ ਜਵਾਬੀ ਹੈ, ਪੜ੍ਹਿਆ ਲਿਖਿਆ ਹੈਗਾ, ਤੇ ਫਿਰ ਉਹਨੂੰ ਮੰਨ ਲਓ।
ਹੂੰ ਹੂੰ
ਚਲੋ ਜੇ ਤੁਸੀਂ ਕਹਿੰਦੇ ਤੁਹਾਡੇ ਮਗਰ ਲੱਗਦੇ ਆ ਵੀ ਉਸ ਨੂੰ ਮੰਨ ਲਓ ਤੁਸੀਂ ਅੰਮ੍ਰਿਤਪਾਲ ਸਿੰਘ ਨੂੰ, ਇਹ ਚੀਜ਼ ਹੈ ਨਾ।
ਜੀ। ਹੂੰ ਹੂੰ ਅੱਜ ਧਾਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਕਿ ਮੈਂ ਵੀ ਉਸੇ ਕਮੇਟੀ ਦੇ ਵਿੱਚ ਸੀ, ਮੈਨੂੰ ਉਸ ਕਮੇਟੀ ਦਾ ਚੇਅਰਪਰਸਨ ਲਗਾਇਆ ਗਿਆ ਸੀ, ਮੈਂ ਅਸਤੀਫਾ ਇਸ ਕਰਕੇ ਦੇ ਦਿੱਤਾ, ਮੈਨੂੰ ਉਸੇ ਦਿਨ ਹੀ ਇਹ ਗੱਲ ਸੁੱਝ ਗਈ ਸੀ, ਮੈਨੂੰ ਔੜ ਗਈ ਸੀ ਕਿ ਇਹ ਇਕੱਤਰਤਾ ਨਹੀਂ ਕਰਾਉਣੀ ਚਾਹੁੰਦੇ, ਤਾਂ ਵੱਖਰਾ ਇੱਕ ਅਕਾਲੀ ਦਲ ਬਣਾਉਣਾ ਚਾਹੁੰਦੇ ਤੇ ਉਹਦੇ ਆਪ ਪ੍ਰਧਾਨ ਬਣਨਾ ਚਾਹੁੰਦੇ ਆ ਹਰਪ੍ਰੀਤ ਸਿੰਘ।
ਧਾਮੀ ਨੂੰ ਤਾਂ ਗੁਰਮੁਖੋ ਸੁਖਬੀਰ ਤੋਂ ਡਰ ਲੱਗੀ ਜਾਂਦਾ ਹੈ।
ਕਾਹਦਾ?
ਜਿਹੜੇ ਪੁਰਾਣੇ ਡਰ ਬਿਠਾਏ ਵੇ ਆ, ਜਦੋਂ ਇਹਨਾਂ ਦਾ ਰਾਜ ਸੀ ਨਾ, ਆਹ ਝਾੜੂ ਪੋਚੇ ਆਉਣ ਤੋਂ ਪਹਿਲਾਂ ਇਹ ਕੀ ਕਰਦੇ ਸੀ, ਜਿਹੜਾ ਕੋਈ ਬੰਦਾ ਅਕਾਲੀ ਦਲ ਦੇ ਸਹਿਮਤ ਨਹੀਂ ਸੀਗਾ, ਵਿਰੋਧਤਾ ਕਰਦਾ ਸੀ, ਜਾਂ ਮੰਨ ਲਓ ਭਾਵੇਂ ਉਹ ਅਕਾਲੀ ਦਲ ਅੰਮ੍ਰਿਤਸਰ ਦਾ ਬੰਦਾ ਹੈ, ਚਾਹੇ ਉਹ ਕਾਂਗਰਸ ਦਾ ਬੰਦਾ, ਅਤੇ ਉਹਨੂੰ ਕਹਿੰਦੇ ਸੀ ਦੱਸ ਫਿਰ ਕਿਵੇਂ ਕਰਨਾ, ਥਾਣੇ ਜਾਣਾ ਕਿ ਸਾਡੇ ਦਲ 'ਚ ਆਉਣਾ, ਉਹਨੂੰ ਫਸਾ ਦਿੰਦੇ ਸੀ, ਜਾਂ ਫਿਰ ਉਹ ਡਰਾ ਕੇ ਸਰੋਪਾ ਉਹਦੇ ਗਲ 'ਚ ਪਾਉਣਾ, ਲਓ ਜੀ ਬੋਲੇ ਸੋ ਨਿਹਾਲ, ਅਕਾਲੀ ਦਲ ਬਾਦਲ ਚ, ਅਕਾਲੀ ਦਲ ਬਾਦਲ ਹੈ, ਅਕਾਲੀ ਦਲ ਤਾਂ ਨਹੀਂ ਨਾ ਉਹ ਫਿਰ।
ਹੂੰ ਹੂੰ ਅੱਛਾ। ਹੂੰ ਹੂੰ
ਸਾਨੂੰ ਸ਼੍ਰੋਮਣੀ ਅਕਾਲੀ ਦਲ ਚਾਹੀਦਾ ਸੀ।
ਹੂੰ
ਸ਼੍ਰੋਮਣੀ, ਹਾਲਾਂਕਿ ਇਹ ਕੀਤੀਆਂ ਇਹਨਾਂ ਨੇ ਗਲਤੀਆਂ, ਹੁਣ ਚਲੋ ਮੰਨ ਲਓ ਪ੍ਰੈਜ਼ੀਡੈਂਟ ਬਣ ਗਏ, ਉਹਨਾਂ ਦਾ ਵੱਖਰਾ ਅਕਾਲੀ ਦਲ ਬਣ ਗਿਆ, ਪਰ ਸਿੰਘ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ ਅਕਾਲੀ ਦਲ ਬਣਾਇਆ ਸੀ ਅੰਮ੍ਰਿਤਸਰ ਬਸ, ਉਦੋਂ ਬਾਅਦ ਤਾਂ ਕੋਈ ਅਕਾਲੀ ਦਲ ਸੀ ਨਹੀਂ।
ਬਿਲਕੁਲ। ਹੂੰ
ਪਰ ਫਿਰ ਕੀ ਕੀਤਾ ਇਹਨਾਂ ਨੇ, ਜ਼ਬਰਦਸਤੀ ਬਾਦਲ ਨੇ ਇਕੱਠ ਦਿਖਾ ਕੇ, ਹਜੂਮ ਦਿਖਾ ਕੇ, ਪਿੰਡਾਂ ਚੋਂ ਦਿਹਾੜੀਏ ਇਕੱਠੇ ਕਰਕੇ ਤੇ ਮੇਰੇ ਮਗਰ ਇੰਨੀ ਜਨਤਾ, ਤੇ ਫਿਰ ਆਪਦਾ ਅਕਾਲੀ ਦਲ ਬਾਦਲ ਬਣਾ ਕੇ ਬਹਿ ਗਿਆ ਇਹ।
ਅੱਛਾ।
ਠੀਕ ਹੈ ਨਾ?
ਹੂੰ
ਤੇ ਉਦੋਂ ਬਾਅਦ ਫਿਰ ਆਹ ਦਿਨ ਆ ਗਏ, ਹੁਣ ਪੰਜਾਬ ਜਮਾਂ ਖਤਮ ਹੋ ਗਿਆ, ਸਿੱਖੀ ਖਤਮ ਹੋ ਗਈ। ਤੇ ਹੁਣ ਤਾਂ ਤੁਸੀਂ ਸੁਣਿਆ ਹੀ ਆ, ਕਰਨ ਔਜਲੇ ਨੇ ਗੀਤ ਗਾਇਆ, ਮਾਂ ਦੀ ਗਾਲ, ਮਾਂ ਨੂੰ ਆਪਦੀ ਨੂੰ ਗਾਲ ਕੱਢਤੀ, ਅਸੀਂ ਤਾਂ ਕਹਿੰਦਾ ਮਾਂ, ਤੇ ਉਹ ਤੁਸੀਂ ਅਗਲਾ ਹੁਣ ਮੈਂ ਸ਼ਬਦ ਨਹੀਂ ਬੋਲਦਾ, ਉਹ ਗੱਭਰੂ ਹੁੰਦੇ ਹਾਂ ਅਸੀਂ, MF ਗੱਭਰੂ ਹੁੰਦੇ ਆ।
ਹੂੰ ਹੂੰ ਬੋਲ ਨਹੀਂ ਸਕਦੇ। ਹੂੰ ਹੂੰ ਬੜੀ ਘਟੀਆ ਗੱਲ ਕੀਤੀ।
ਇੱਕ ਇਹ ਨਹੀਂ ਨਹੀਂ ਜੀ, ਇਹ ਉਪਜ ਕਿਹਦੀ ਹੈ? ਇਹ ਬਾਦਲ ਕੀ ਉਪਜ ਹੈ?
ਬਾਦਲ ਕੀ ਉਪਜ ਕਿੱਦਾਂ ਹੋ ਗਿਆ ਕਰਨ ਔਜਲਾ?
ਬਾਦਲ ਜੇ ਹੁਣ ਵੋਟਾਂ ਮੰਗਣ ਜਾਂਦੇ ਆ, ਦੱਸੋ ਕਿੰਨੇ ਕੁ ਢਾਡੀ ਜਥੇ ਲਾਏ ਇਹਨਾਂ ਨੇ, ਉੱਥੇ ਖਾੜੇ ਲਾ ਲੈਂਦੇ ਆ।
ਹੂੰ ਹੂੰ
ਇਹ ਲੋਕਾਂ ਨੂੰ ਬੁੱਧੂ ਬਣਾ ਕੇ ਤੇ ਵੋਟਾਂ ਲੈ ਲੈਣੀਆਂ, ਉਸ ਤੋਂ ਬਾਅਦ ਰਾਜ ਕਰਨਾ। ਹੁਣ ਜਦੋਂ ਪਿਛਲੇ ਇਲੈਕਸ਼ਨ ਉਦੋਂ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਸੀਗਾ, ਉਹਨੇ ਲਿਖ ਕੇ ਪੋਸਟਰਾਂ 'ਤੇ ਥਾਂ ਥਾਂ ਲੱਗਿਆ ਹੋਇਆ, ਕੰਧਾਂ 'ਤੇ ਕੀ ਖੰਭਿਆਂ 'ਤੇ ਕੀ, ਹਰ ਇੱਕ ਥਾਂ, ਰਾਜ ਨਹੀਂ ਸੇਵਾ, ਰਾਜ ਨਹੀਂ ਸੇਵਾ।
ਹੂੰ
ਤੇ ਜਦੋਂ ਜਿੱਤ ਗਏ ਫਿਰ ਰਾਜ ਨਹੀਂ ਸੇਵਾ, ਫਿਰ ਰਾਜ 'ਤੇ ਕੋਮਾ ਲਾਤਾ।
ਹੂੰ ਅੱਛਾ।
ਪਹਿਲਾਂ ਤਾਂ ਸੀ ਨਾ ਰਾਜ ਨਹੀਂ ਤੇ ਕੋਮਾ ਤੇ ਫਿਰ ਸੇਵਾ, ਫਿਰ ਇਕੱਲੇ ਰਾਜ 'ਤੇ ਕੋਮਾ ਲਾ ਕੇ ਨਹੀਂ ਸੇਵਾ, ਹੁਣ ਤੁਹਾਡੀ ਖੱਲ ਦੇੜਾਂਗੇ।
ਹੂੰ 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 ਪਹਿਲਾਂ ਕਹਿੰਦੇ ਰਾਜ ਨਹੀਂ ਸੇਵਾ, ਫਿਰ ਕਹਿੰਦੇ ਰਾਜ ਕਰਾਂਗੇ 25 ਸਾਲ।
ਤੇ ਕੀਤਾ ਰਾਜ ਕੀਤਾ, ਫਿਰ ਮਨਾਈਆਂ ਕੀਤੀਆਂ।
ਹੂੰ ਹੂੰ
ਜੇ ਕੋਈ ਜੁੱਤੀਆਂ ਗੰਢੀ ਜਾਂਦਾ ਕੋਈ ਵਿਚਾਰਾ ਗਰੀਬ, ਤੇ ਉਹਨੂੰ ਕੁਦਰਤੀ ਉੱਥੇ ਕਿਤੇ ਗੱਡੀ ਤੇ ਰੁਕ ਗਈ, ਉੱਥੇ ਕੋਲ ਪੁੱਛ ਲਿਆ ਕਿੰਨੀ ਕੁ ਆਮਦਨ ਹੋ ਜਾਂਦੀ ਹੈ, ਉਹ ਵਿਚਾਰਾ ਗਰੀਬ ਕਹਿੰਦਾ ਜੀ ਦੇਖੋ ਸਰਦਾਰ ਜੀ, ਹੱਥ ਨੂੰ 300 ਰੁਪਈਆ ਜੀ ਮੈਂ ਕਮਾ ਲੈਂਦਾ ਸਸਤੇ ਭਾਵਾਂ ਤਿੰਨ, ਜਾਂ ਫਿਰ ਐਂ ਕਰ 100 ਰੁਪਈਆ ਫਿਰ ਸਾਡਾ ਰੱਖਿਆ ਕਰ, 200 ਰੁਪਈਆ ਤੂੰ ਘਰੇ ਲਿਜਾ, 100 ਸਾਨੂੰ ਜਮ੍ਹਾਂ ਕਰਾਇਆ ਕਰ। ਇੱਥੋਂ ਤੱਕ ਤਾਂ ਗਿਰ ਗਏ ਸੀ ਇਹ।
ਅੱਛਾ।
ਇੱਥੋਂ ਤੱਕ ਤਾਂ ਗਿਰ ਗਏ ਸੀ। ਹੁਣ ਉਹ ਜਿਹੜਾ ਲਹੂ ਮੂੰਹ ਲੱਗਿਆ, ਉਹੀ ਇਹਨਾਂ ਨੂੰ ਤੜਫਾਈ ਜਾਂਦਾ। ਹੁਣ ਗਿਆਨੀ ਜਿਹੜਾ ਹਰਪ੍ਰੀਤ ਸਿੰਘ ਹੈ ਨਾ, ਉਹ ਇਹਨਾਂ ਨੂੰ ਬਹੁਤ ਵੱਡਾ ਦਿਓ ਲੱਗੀ ਜਾਂਦਾ ਹੈ ਵੀ ਉਹ ਹੜੱਪ ਕਰੂ, ਉਹ ਕਰੂ ਤੇ ਕਰੂਗਾ ਉਹ।
ਇਹ ਪਹਿਲਾਂ ਕਹਿੰਦੇ ਸੀਗੇ ਕਿ ਸੁਖਬੀਰ ਬਾਦਲ ਤੋਂ ਬਿਨਾਂ ਤਾਂ ਕੋਈ ਪ੍ਰਧਾਨ ਹੋ ਹੀ ਨਹੀਂ ਸਕਦਾ ਅਕਾਲੀ ਦਲ ਦਾ, ਕੋਈ ਚਲਾ ਹੀ ਨਹੀਂ ਸਕਦਾ ਅਕਾਲੀ ਦਲ, ਤੇ ਜੇ ਉਹਨਾਂ ਨੇ ਕੱਲ ਪ੍ਰਧਾਨ ਬਣਾ ਲਿਆ ਤੇ ਹੁਣ ਫਿਰ ਐਡਾ ਡਰ ਕੀ ਪੈ ਗਿਆ? ਜਦੋਂ ਕੋਈ ਚਲਾ ਹੀ ਨਹੀਂ ਸਕਦਾ ਤੇ ਇਹਨਾਂ ਨੂੰ ਹੁਣ ਡਰ ਕਾਹਦਾ ਹੈਗਾ?
ਸ਼੍ਰੀ ਮਾਨ ਜੀ ਜਿਨ੍ਹਾਂ ਨੇ ਲਾਹਣ ਕੱਢੇ ਐ, ਸ਼ਰਾਬ ਕੱਢੀ ਐ, ਉਹ ਕਹਿੰਦੇ ਐ, ਜਿਨ੍ਹਾਂ ਨੇ ਲੋਕਾਂ ਨੂੰ ਲੁੱਟਿਆ ਉਹ ਕਹਿੰਦੇ ਐ, ਜਿਨ੍ਹਾਂ ਨੇ ਬਲੈਕਾਂ ਕੀਤੀਆਂ ਆ ਮਜੀਠੀਏ ਵਰਗੇ, ਉਹ ਕਹਿੰਦੇ ਐ। ਪੁੱਛਣ ਵਾਲਾ ਇਹਨੂੰ ਐਂ ਪੁੱਛੋ, ਜਿਹੜੇ ਇਹ ਗੱਲਾਂ ਕਰਦੇ ਆ ਵੀ ਇਹ ਬੰਦਾ ਨਿਤਨੇਮ ਜਾਣਦਾ? ਇਹ ਜਾਪ ਸਾਹਿਬ ਸੁਣਾ ਦੇ ਚਲੋ।
ਸੁਖਬੀਰ ਬਾਦਲ।
ਸੁਖਬੀਰ ਬਾਦਲ ਨਹੀਂ ਜਾਣਦਾ।
ਨਹੀਂ ਜਾਣਦਾ ਉਹ।
ਅੱਛਾ, ਹੁਣ ਇਹਨੇ ਦਾੜੀ ਖੋਲੀ, ਦਾੜੀ ਕਿਉਂ ਬੰਨੀ ਸੀ? ਖਾਲਸਾ ਪੰਥ 'ਚ ਤਾਂ ਇੱਕ ਕਹਾਵਤ ਬਣੀ ਹੋਈ ਆ, ਮੁੰਨੀ ਤੇ ਤੁੰਨੀ ਵਾਲੇ ਦਾ ਇਤਬਾਰ ਨਾ ਕਰੋ।
ਇੱਕ ਬਰਾਬਰ।
ਇੱਕ ਬਰਾਬਰ ਹੈ। ਤੇ ਫਿਰ ਇਹ ਪ੍ਰਧਾਨ ਕਿਹੜੇ ਪਾਸਿਓਂ ਆ ਗਿਆ? ਦੂਜੀ ਗੱਲ ਫਿਰ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਹੈ, ਚਾਹੇ ਉਹ ਨਿਹੰਗ ਸਿੰਘਾਂ ਦਾ ਜਥੇਦਾਰ ਹੈ ਜਾਂ ਕੋਈ ਵੀ ਮੁਖੀ ਹੈ, ਉਹਦੇ ਹੱਥ 'ਚ ਵੱਡੀ ਤੇਗ ਉਹ ਨਿਸ਼ਾਨੀ ਹੁੰਦੀ ਹੈ। ਜਿਵੇਂ ਫੌਜ ਦੇ ਅਫਸਰ ਦੇ ਹੱਥ ਜਾਂ ਪੁਲਿਸ ਦੇ ਹੱਥ ਦੇ ਅਫਸਰ ਦੇ ਹੱਥ 'ਚ ਛਟੀ ਹੁੰਦੀ ਹੈ ਕਾਨੂੰਨ ਦੀ, ਤਾਂ ਪਤਾ ਲੱਗਦਾ ਵੀ ਕੋਈ ਸੀਨੀਅਰ ਅਫਸਰ ਹੈ।
ਜੀ।
ਤੇ ਇਹ ਤਾਂ ਕਿਰਪਾਨ ਤੋਂ ਸ਼ਰਮ ਮੰਨਦੇ ਸੀ। ਇਹ ਤਾਂ ਉੱਤੋਂ ਦੀ ਗਾਤਰਾ ਉਦੋਂ ਹੀ ਜਾ ਪਾਇਆ ਜਿੱਦੇ ਅਕਾਲ ਤਖਤ ਸਾਹਿਬ ਪੇਸ਼ ਹੋਣਾ ਸੀਗਾ। ਵੀ ਹੁਣ ਲੋਕ ਪੁੱਛਣਗੇ ਤੇਰਾ ਗਾਤਰਾ ਕਿੱਥੇ, ਜਾਂ ਸਿੰਘ ਸਾਹਿਬ ਵੀ ਪੁੱਛਣਗੇ। ਤੇ ਉਦੋਂ ਦੀ ਕਰੋੜੀ ਗਿਆਨੀ ਹਰਪ੍ਰੀਤ ਸਿੰਘ ਨਾਲ, ਕਿਉਂਕਿ ਹਰਪ੍ਰੀਤ ਸਿੰਘ ਨੇ ਫਿਰ ਸਪਸ਼ਟ ਕਹਿਤਾ ਇਹ ਚੀਜ਼ਾਂ। ਹਾਂ, ਇੰਨੀ ਕੁ ਗਲਤੀ ਉਹਨਾਂ ਸਿੰਘ ਸਾਹਿਬਾਂ ਦੀ, ਉਹ ਜਿਹੜਾ ਹੈਗਾ, ਮੈਂ ਉਹਨਾਂ ਸਿੰਘ ਸਾਹਿਬਾਂ ਦਾ ਨਾਮ ਵਿਸਰ ਗਿਆ ਜਿਹੜੇ ਨਾਲ ਸੀਗੇ, ਜਿਹੜੇ ਪਿੱਛੇ ਜੇ ਰਘਵੀਰ ਸਿੰਘ, ਗਿਆਨੀ ਰਘਵੀਰ ਸਿੰਘ ਸੀਗੇ ਤੇ ਗਿਆਨੀ ਹਰਪ੍ਰੀਤ ਸਿੰਘ, ਬਾਕੀ ਜਿਹੜੇ ਨਾਲ ਸੀਗੇ।
ਰਘਬੀਰ ਸਿੰਘ ਜੀ।
ਉਹਦੇ ਜੇ ਇਹਨਾਂ ਨੂੰ ਪੰਥ ਚੋਂ ਛੇਕ ਦਿੰਦੇ, ਲੋਕਾਂ ਨੇ ਉਹਨਾਂ ਸਿੰਘ ਸਾਹਿਬਾਂ ਨੂੰ ਹੱਥਾਂ ਤੇ ਚੱਕ ਲੈਣਾ ਸੀ, ਲੋਕਾਂ ਨੇ ਉਹਨਾਂ ਨੂੰ ਅਵਤਾਰ ਮੰਨ ਲੈਣਾ ਸੀਗਾ ਵੀ ਅਗੰਮੀ ਰੂਹ ਆਈ ਹੈ। ਗੱਲ ਕਰੋ ਇਹ ਅੰਦਰੋਂ, ਫਿਰ ਅੰਦਰ ਇਹਨਾਂ ਦੇ ਡਰ ਇੰਨਾ ਬੈਠਾ ਵਾ ਵੀ ਮਾਰ ਦੇਣਗੇ। ਉਹ ਮੌਤ ਤਾਂ ਸੱਜਣੋ ਇੱਕ ਦਿਨ ਆਉਣੀ ਹੈ, ਕਿਉਂਕਿ ਬਾਬਾ ਫਰੀਦ ਜੀ ਦਾ ਕਥਨ ਹੈ, ਜਿਤ ਦਿਹਾੜੇ ਧਨਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀ ਦਾ ਮੋਹ ਦਿਖਾ ਲੈ। ਇਹ ਤਾਂ ਇੱਕ ਦਿਨ ਆਉਣੀ ਹੈ। ਮਲਕਲ ਮੌਤ ਜਾਵ ਸੀ ਸਭ ਦਰਵਾਜ਼ੇ ਭੰਨ। ਖੁਸ਼ਾਮਦੀ ਨਾਲ ਥੋੜ੍ਹੀ ਹੈ ਖੁਸ਼ਾਮਦੀ ਕਰਕੇ ਨਾਲੇ ਤਾਂ ਗਿਆਨੀ ਰਘਵੀਰ ਸਿੰਘ ਨੂੰ ਸਜ਼ਾ ਭੁਗਤਣੀ ਪਈ, ਸਿੰਘ ਸਾਹਿਬੀ ਤੋਂ ਲਾਤਾ ਗਿਆਨੀ ਹਰਪ੍ਰੀਤ ਸਿੰਘ ਅੜ ਰਹੇ ਸੀ, ਉਹਦਾ ਸਾਥ ਨਹੀਂ ਦਿੱਤਾ ਇਹਨਾਂ ਨੇ।
ਜੀ। ਜੀ।
ਗਿਆਨੀ ਹਰਪ੍ਰੀਤ ਸਿੰਘ ਕਾਮਯਾਬ ਹੋ ਗਏ। ਭਾਵੇਂ ਮੈਂ ਚਾਹੇ ਉਹਨਾਂ ਦੇ ਐਂਟੀ ਉਸ ਪਾਰਟੀ ਦੇ, ਮੈਨੂੰ ਨਹੀਂ ਚੰਗਾ ਲੱਗਦਾ ਇਸ ਤਰ੍ਹਾਂ, ਕਿਉਂਕਿ ਕੱਲ ਸਾਰਿਆਂ ਨੂੰ ਇਕੱਠੇ ਕਰਨ, ਬਸ ਅਕਾਲੀ ਦਲ ਸਿਰਫ ਇੱਕੋ ਕਰੋ।
ਸਾਰੇ ਅਕਾਲੀ ਦਲ, ਜਿਸ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਨੇ ਸਾਰੇ ਅਕਾਲੀ ਦਲ ਭੰਗ ਕਰਕੇ ਇੱਕ ਏਕਤਾ ਕਰਤੀ ਸੀਗੀ, ਉਸ ਤਰ੍ਹਾਂ ਸਾਰਿਆਂ ਦੀ ਏਕਤਾ ਹੋਵੇ। ਅੱਛਾ, ਉਦੋਂ ਬਾਅਦ ਜਿਹੜੇ ਚੁਣੇ ਜਾਣ ਆਗੂ,
ਉਹ ਜਦੋਂ ਅਕਾਲੀ ਦਲ ਇੱਕ ਕੀਤਾ ਸੀ ਉਦੋਂ ਦੀ ਘਟਨਾ ਜਿਹੜੀ ਸੁਣਨ ਦੇ ਵਿੱਚ ਆਉਂਦੀ ਹੈ ਕਿ ਜਥੇਦਾਰ ਸਾਹਿਬ ਨੂੰ ਗਲ ਪੈ ਗਏ ਸੀ, ਬਾਥਰੂਮ ਦੇ ਵਿੱਚ ਵੜ ਕੇ ਕੁੰਡੀ ਲਾ ਕੇ ਜਾਨ ਬਚਾਉਣ।
ਬਹੁਤ ਕੁਝ ਕੀਤਾ ਜੀ। ਉਹ ਆਪ ਦੱਸ ਰਹੇ ਹੈ, ਪ੍ਰੋਫੈਸਰ ਮਨਜੀਤ ਸਿੰਘ ਆਪ ਦੱਸ ਰਹੇ ਆ ਵੀ ਇਹ ਅਕਾਲੀ ਦਲ ਨਹੀਂ ਸੀ, ਇਹ ਗੁੰਡਾ ਦਲ ਸੀ।
ਅੱਛਾ।
ਇਹ ਗੁੰਡਾ ਦਲ ਸੀ, ਜਾ ਕੇ ਉਹਦੇ ਗਲ ਪੈ ਗਏ। ਫਿਰ ਸਿੰਘ ਸਾਹਿਬ ਦੀ ਕੀਮਤ ਕੀ ਰਹਿ ਗਈ? ਫਿਰ ਤਾਂ ਉਹਨੂੰ ਚਪੜਾਸੀਆਂ ਵਾਲੇ ਵਾਂਗੂ ਜਦੋਂ ਮਰਜ਼ੀ ਕੁੱਟ ਲਓ। ਇਹ ਅਕਾਲੀ ਫੂਲਾ ਸਿੰਘ ਥੋੜ੍ਹਾ ਹੀ ਹੈ ਵੀ ਖੜ ਜਾ ਇੱਥੇ ਕਾਣਿਆ, ਤੂੰ ਮੋਰਾ ਨਚਾਈ ਹੈ। ਇਹ ਜੁਰਤ ਤਾਂ ਚੱਲਣੀ ਦਿੱਤੀ ਇਹਨਾਂ ਨੇ, ਕਿਉਂਕਿ ਇਹਨਾਂ ਨੇ ਸਿੱਖੀ ਖਤਮ ਕਰਤੀ, ਸਿੱਖੀ ਦੀ ਮਰਜ਼ਾਦਾ ਖਤਮ ਕਰਤੀ, ਸਿੱਖੀ ਦੇ ਨਿਯਮ ਖਤਮ ਕਰਤੇ ਤੇ ਲੋਕ ਹੋਰ ਅਵਾਰਾ ਜੇ ਲੋਕ ਹੋ ਗਏ, ਲੋਕਾਂ ਨੂੰ ਪਤਾ ਹੀ ਨਹੀਂ ਆ ਗਿੱਦੜਬਾਹੇ ਇਲਾਕੇ ਜਾਓ ਬੜੇ ਉਹ ਜੀ ਫਿਰ ਬਾਦਲ ਸਾਹਿਬ ਨੇ ਕੀ ਕਰਤਾ ਵੀ ਬਾਦਲ ਸਾਹਿਬ ਨੇ ਦੱਸੋਗੇ ਤੁਹਾਡੇ ਇਲਾਕੇ 'ਚ ਕਿੰਨੇ ਕੁ ਅੰਮ੍ਰਿਤਧਾਰੀ ਹੈ, ਕਿੰਨੇ ਕੁ ਸਿੱਖ ਹੈ? ਇਹ ਚੀਜ਼ਾਂ ਜਿਹੜੀਆਂ ਇਹਨਾਂ ਨੇ ਖਤਮ ਕੀਤੀਆਂ। ਤੇ ਜਿਹੜਾ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਸੀ, ਉਹ ਵੀ ਇੱਕ ਸੁਲਝੇ ਪ੍ਰੋਫੈਸਰ ਸਨ ਅਕਸਰ ਉਹ ਗੁਰਮਤਿ ਦੇ, ਤੇ ਜਦ ਐਂ ਜਾ ਕੇ ਸਿੰਘ ਸਾਹਿਬ ਦੇ ਗਲ ਪੈਣਾ, ਫਿਰ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਕਿੱਥੇ ਰਹਿ ਗਈ?
ਜੀ।
ਫਿਰ ਇਹਨਾਂ ਦੇ ਨਾਅਰੇ ਸੁਣਨੇ ਹੁਣ, ਅਕਾਲ ਤਖਤ ਸਾਹਿਬ ਨਾਲ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਹੁਣ ਚੂਰ ਚੂਰ ਹੋ ਜਾਓ ਤੁਸੀਂ ਫਿਰ। ਕਹਿੰਦੇ ਨੇ ਤੱਕੇ ਪਰ ਨੂੰ ਪਵੇ ਘਰ ਨੂੰ, ਟੋਆ ਕਿਸੇ ਵਾਸਤੇ ਪੱਟਿਆ ਡਿੱਗ ਆਪ ਰਹੇ ਆ।
ਜੀ, ਬਿਲਕੁਲ।
ਹੁਣ ਇਹ ਆਪ ਚੂਰ ਚੂਰ ਹੋਣਗੇ, ਕਿਉਂਕਿ ਹੁਣ ਟੱਕਰ ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਲਈ ਹੈ, ਗਿਆਨੀ ਹਰਪ੍ਰੀਤ ਸਿੰਘ ਨਾਲ ਨਹੀਂ। ਉਹ ਗਿਆਨੀ ਹਰਪ੍ਰੀਤ ਸਿੰਘ ਤਾਂ ਮਨੁੱਖ ਹੈ ਇੱਕ, ਜਾਂ ਜਿਹੜੇ ਹੋਰ ਨੁਮਾਇੰਦੇ ਨੇ ਮਨੁੱਖ ਹੈ। ਇਹ ਤਾਂ ਟੱਕਰ ਅਕਾਲ ਤਖਤ ਸਾਹਿਬ ਨਾਲ ਲਈ ਹੈ।
ਧਾਮੀ ਸਾਹਿਬ ਕਹਿੰਦੇ ਸਾਨੂੰ ਸ਼ੱਕ ਪੈਂਦਾ ਕੋਈ ਮਗਰ ਹੈਗਾ ਜਿਹੜਾ ਨਿਸ਼ਾਨ ਖੋਹਣ ਦੀਆਂ ਗੱਲਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕੱਲ੍ਹ ਹੀ ਕਰ ਦਿੱਤੀਆਂ, ਦਫ਼ਤਰ ਖੋਹਣ ਦੀਆਂ ਗੱਲਾਂ ਕਰ ਦਿੱਤੀਆਂ, SGPC ਖੋਹਣ ਦੀਆਂ ਗੱਲਾਂ ਕਰ ਦਿੱਤੀਆਂ। ਉਹ ਕਹਿੰਦੇ ਚ ਵੀ ਇਲੈਕਸ਼ਨ ਜੇ ਹੋ ਜਾਣਗੇ ਕੋਈ ਵੀ ਲੜ ਸਕਦਾ, ਲੜ ਕੇ ਜੇ ਕੋਈ ਜਿੱਤ ਸਕਦਾ ਜਿੱਤੇ, ਪਰ ਜਿਹੜੀਆਂ ਖੋਹਣ ਦੀਆਂ ਗੱਲਾਂ ਕਰਦੇ ਨਾ ਉਹ ਤੋਂ ਸਾਨੂੰ ਲੱਗਦਾ ਕਿ ਮਗਰ ਕੋਈ ਨਾ ਕੋਈ ਜ਼ਰੂਰ ਹੈਗਾ। ਸਿੱਧੇ ਸ਼ਬਦਾਂ ਦੇ ਵਿੱਚ ਕਹਿ ਲਵਾਂ, ਉਹ ਕਹਿੰਦੇ ਕਿ ਮਗਰ BJP ਹੈ।
ਨਹੀਂ, ਹੋਰ ਚਾਹੇ ਹੋਵੇ ਜਾਂ ਨਾ ਹੋਵੇ, BJP ਹੋਵੇ ਜਾਂ ਕੋਈ ਢੱਠੇ ਖੂਹ 'ਚ ਪੈਣ, ਪਰ ਗਿਆਨੀ ਹਰਪ੍ਰੀਤ ਸਿੰਘ ਦੇ ਮਗਰ ਗੁਰੂ ਗ੍ਰੰਥ ਸਾਹਿਬ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨ ਰਹੇ। ਜੇ ਮੰਨ ਰਹੇ ਹੋ ਤਾਂ 328 ਸਰੂਪ ਦੱਸੋ ਸਾਡੇ ਕਿੱਥੇ ਆ?
ਹਾਂ।
ਤੁਸੀਂ ਪ੍ਰੈਜ਼ੈਂਟ ਪ੍ਰੈਜ਼ੀਡੈਂਟ ਹੋ, ਹਾਜ਼ਰ ਤੁਸੀਂ ਪ੍ਰਧਾਨ ਹੋ ਧਾਮੀ ਜੀ, ਦੱਸੋ 328 ਸਰੂਪ ਕਿੱਥੇ ਹੈ? ਫਿਰ ਉਹ 90 ਲੱਖ ਦੇ ਜਿਹੜੇ ਇਸ਼ਤਿਹਾਰ ਵੰਡੇ ਸੀ, ਉਹ 90 ਲੱਖ ਦਾ ਹਿਸਾਬ ਦੱਸੋ ਤੁਹਾਨੂੰ ਕਿੱਥੇ ਹੈ? ਠੀਕ ਹੈ ਨਾ? ਬਾਕੀ ਚੀਜ਼ਾਂ ਤਾਂ ਬਹੁਤ ਬਹੁਤ ਕੁਛ ਪਿਆ ਹਜੇ।
ਜੀ।
ਠੀਕ ਹੈ, ਇਸ ਕਰਕੇ ਤੁਹਾਡੇ ਪਿੱਛੇ ਵੀ ਹੈਗਾ ਸੁਖਬੀਰ, ਤੁਹਾਡੇ ਪਿੱਛੇ ਸੁਖਬੀਰ ਹੈ, ਬਲਟੋਹਾ ਹੈ, ਫਿਰ ਇੱਕ ਉਹ ਝੂਠਾ ਨੰਦ ਹੈ,
ਝੂਠਾ ਆਨੰਦ ਕੌਣ ਹੈ?
ਉਹੀ ਜਿਹੜੇ ਜਿਹਨੂੰ ਕੀ ਕਹਿੰਦੇ ਆ, ਸੁੱਚਾ ਲੰਗਾਹ, ਜਤੀ ਸਤੀ ਬ੍ਰਹਮਚਾਰੀ, ਉਹ ਸਾਰੇ ਇਹਨਾਂ ਦੇ ਪਿੱਛੇ ਹੈ।
ਅੱਛਾ। ਹੂੰ ਹੂੰ
ਠੀਕ ਹੈ ਨਾ?
ਹੂੰ।
ਤੇ ਫਿਰ ਉਹਦੇ ਮਗਰ ਤਾਂ ਫਿਰ ਗੁਰੂ ਸਾਹਿਬ ਹੈ ਜਾਂ ਪੰਥ ਹੈ, ਕੌਮ ਹੈ ਜਿਹੜੀ ਜਿੰਨੇ ਕੁ ਉਹਦੇ ਨਾਲ ਹਨ।
ਉਹਨਾਂ ਨੇ ਕੱਲ੍ਹ ਕਿਹਾ, ਕਹਿੰਦੇ ਕਿ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦਾ ਕਿ ਜੇ ਮੈਂ ਅੱਜ ਚੱਲਿਆ ਤੇ 15 ਲੱਖ ਸੰਗਤ ਨਾਲ ਲੈ ਕੇ ਚੱਲਿਆ, 15 ਲੱਖ ਮੈਂਬਰਸ਼ਿਪ ਇਹਨਾਂ ਨੇ ਡੈਲੀਗੇਟਾਂ ਨੇ ਸਾਰਾ ਜਿਹੜਾ ਕੀਤਾ ਆ, ਭਰਤੀ ਕਮੇਟੀ ਨੇ ਕੀਤਾ ਆ, ਉਹ ਕੀਤੀ ਆ, ਤੇ ਉਸ ਤੋਂ ਬਾਅਦ ਮੈਨੂੰ ਪ੍ਰਧਾਨ ਚੁਣਿਆ, ਮੈਂ ਅੱਜ ਤੁਰਿਆ ਤੇ 15 ਲੱਖ ਨਾਲ ਲੈ ਕੇ ਤੁਰਿਆ।
ਹਾਂ, ਦੂਜੀ ਗੱਲ ਇਹ ਵੀ ਤੁਹਾਡੀ ਗੱਲ 'ਚ ਵਜਨ ਹੈ। ਅਗਲੀ ਗੱਲ ਇਹ ਵੀ ਹੈ ਵੀ ਤੁਸੀਂ ਧਾਮੀ ਸਾਹਿਬ ਜੀ ਪੜ੍ਹੇ ਲਿਖੇ ਹੋ, ਸਤਿਕਾਰਯੋਗ ਹੋ ਤੁਸੀਂ, ਮੰਨ ਲਓ ਐਡਵੋਕੇਟ ਵੀ ਹੋ, ਵਕੀਲ ਹੋ ਮੌਕੇ 'ਤੇ, ਪਰ ਮੈਨੂੰ ਇਹ ਗੱਲ ਦੱਸੋ ਵੀ ਬਾਦਲ ਕਿਆਂ ਨੇ ਕਿ ਸ਼ਹੀਦਾਂ ਦੇ ਕਿਹੜੇ ਪਰਿਵਾਰ ਨੂੰ ਅੱਗੇ ਆਉਣ ਦਿੱਤਾ?
ਹੂੰ
ਆਉਣ ਦਿੱਤਾ ਕਿਸੇ ਨੂੰ? ਹਾਂ, ਆ ਮਨਜੀਤ ਸਿੰਘ ਵਾਂਗੂ ਕੋਈ ਚਮਚਾ ਜਿਹਾ ਬਣ ਕੇ ਆ ਜੇ ਤਾਂ ਵੱਖਰੀ ਗੱਲ ਹੈ, ਸਿਰ ਚੱਕ ਕੇ ਨਹੀਂ।
ਜੀ ਹੂੰ
ਹੁਣ ਤਾਂ ਮਨਜੀਤ ਸਿੰਘ ਨੂੰ ਵੀ ਪਤਾ ਲੱਗ ਗਿਆ, ਹੁਣ ਤੱਕ ਬਾਦਲ ਕੇ ਮਾੜੇ ਆ, ਤੇ ਜਦੋਂ ਪਹਿਲਾਂ ਉਦੋਂ ਕਿਉਂ ਨਾ ਬੋਲਿਆ ਬਈ ਤੂੰ?
ਹੂੰ ਹੂੰ
ਠੀਕ ਹੈ, ਅੱਜ ਬੀਬੀ ਸਤਵੰਤ ਕੌਰ ਨੂੰ ਉਹਨਾਂ ਨੇ ਮੂਹਰੇ ਲਾਇਆ,
ਹੂੰ
ਉਹਨੂੰ ਪ੍ਰੈਜ਼ੀਡੈਂਟ ਬਣਾ ਰਹੇ ਸੀ ਲੜਕੀ ਨੂੰ, ਬੀਬੀ ਸਤਵੰਤ ਕੌਰ ਨੂੰ।
ਜੀ,
ਠੀਕ ਹੈ, ਉਹਨੇ ਜਵਾਬ ਦਿੱਤਾ, ਮੈਂ ਇਹ ਗੱਲ ਦਾ ਵੀ ਕਦਰ ਕਰਦਾ। ਕਿਉਂ? ਕਿਉਂਕਿ ਇਸ ਦੇ ਵਿੱਚ ਜੇ ਪ੍ਰੈਜ਼ੀਡੈਂਟ ਬਣਾ ਦਿੰਦੇ, ਬਾਅਦ 'ਚ ਕੋਈ ਕਮੀ ਰਹਿ ਜਾਂਦੀ ਤਾਂ ਉਸ 'ਚ ਭਾਈ ਅਮਰੀਕ ਸਿੰਘ ਸ਼ਹੀਦ ਦਾ ਨਾਮ ਬਦਨਾਮ ਹੋਣਾ ਸੀ। ਚੰਗਾ ਕੀਤਾ ਸਗੋਂ ਉਹ ਪ੍ਰੈਜ਼ੀਡੈਂਟ ਨਹੀਂ ਬਣੇ, ਹੋਰ ਸੇਵਾਦਾਰ ਹੋਰ ਸੇਵਾ ਸੰਭਾਲ ਲੈਣ, ਵੱਖਰੀ ਗੱਲ ਹੈਗੀ ਹੈ।
ਹੂੰ ਹੂੰ
ਬੁਲਾਰੇ ਵੀ ਬਹੁਤ ਸੋਹਣੇ ਨੇ, ਬੜਾ ਮੈਂ ਸੁਣਦਾ ਹੁੰਦਾ ਹੁੰਦਾ ਸਾਂ ਲੜਕੀ ਨੂੰ, ਬੀਬੀ ਜਿਹੜੀ ਹੈ ਸਤਵੰਤ ਕੌਰ ਨੂੰ।
ਹੂੰ ਸਤਵੰਤ ਕੌਰ। ਹੂੰ
ਪਰ ਜਿਹੜਾ ਇਹ ਇਹਨਾਂ ਨੇ ਕੀਤਾ ਨਾ, ਹੁਣ ਉਹਦੇ ਪਿੱਛੇ ਅਕਾਲ ਪੁਰਖ ਹੈ, ਬੀਜੇਪੀ ਨੂੰ ਛੱਡੋ ਤੁਸੀਂ।
ਹੂੰ ਹੂੰ
ਅੱਛਾ, ਉਹਦੇ ਪਿੱਛੇ ਬੀਜੇਪੀ ਹੈ, ਮੰਨ ਲਿਆ ਗੱਲ।
ਹੂੰ
ਤੇ ਜਦੋਂ ਤੁਸੀਂ ਕਰਦੇ ਸੀ ਉਦੋਂ ਕੌਣ ਸੀਗਾ? ਅਮਿਤ ਸ਼ਾਹ ਕੌਣ ਸੀ?
ਹੂੰ ਹੂੰ
ਮੋਦੀ ਕੌਣ ਸੀ? ਤੇ ਬਾਦਲ ਜਦੋਂ ਜਾ ਕੇ ਮੋਹਨ ਭਗਵਤ ਦੇ ਖੁਰੜਿਆਂ ਤੇ ਹੱਥ ਲਾਉਂਦਾ ਸੀ ਐ ਤੇ ਮੱਥੇ ਨੂੰ ਲਾਉਂਦਾ ਸੀ, ਉਹ ਕੌਣ ਸੀਗਾ?
ਹੂੰ
ਉਹ ਕਾਮਰੇਡ ਸੀ ਮੋਹਨ ਭਗਵਤ ਕਿ ਅਕਾਲੀ ਦਲ ਸੀ ਜਾਂ ਆਮ ਆਦਮੀ ਸੀ?
ਹੂੰ ਹੂੰ
ਸੀ ਤਾਂ ਉਹ ਮੁੱਢ ਸੀਗਾ ਬੀਜੇਪੀ ਦਾ ਉਹ।
ਜੀ। ਹੂੰ
ਔਰ ਨੂੰ ਉਪਦੇਸ਼ਾ ਆਪ ਨਾ ਕਰੇ, ਦੂਜੇ ਵੱਲ ਉਂਗਲ ਚੱਕਣੀ ਬੜੀ ਸੌਖੀ ਹੁੰਦੀ ਹੈ। ਪਹਿਲਾਂ ਆਪਣੇ ਅੰਦਰ, ਆਪਣੇ ਹੀ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ,
ਹੂੰ
ਆਪਣੇ ਅੰਦਰਲਾ ਫਰੋਲੋ ਤੁਸੀਂ। ਤੁਸੀਂ ਉਹਦੇ ਬਾਰੇ ਬੀਜੇਪੀ, ਤੁਸੀਂ ਜੋ ਮਰਜ਼ੀ ਕਰੀ ਜਾਓ।
ਕਹਿੰਦੇ 5-7 ਸਾਲ ਜਥੇਦਾਰ ਰਹੇ, ਕਾਰਗੁਜ਼ਾਰੀ ਜ਼ੀਰੋ ਜ਼ੀਰੋ ਦੇ ਬਰਾਬਰ ਰਹੀ ਇਹਨਾਂ ਦੀ।
ਉਦੋਂ ਕਿਉਂ ਨਾ ਬੋਲੇ? ਉਦੋਂ ਤੁਹਾਡੇ ਮੂੰਹ ਦਾ ਆਪਰੇਸ਼ਨ ਕੀਤਾ ਸੀਗਾ ਵੀ ਬੁੱਲ ਸਿਉਂਤੇ ਸੀ, ਉਦੋਂ ਬੋਲਿਆ ਨਹੀਂ ਜਾਂਦਾ ਸੀਗਾ।
ਹੂੰ
ਉਦੋਂ ਹੀ ਤੁਸੀਂ ਕਹਿਣਾ ਸੀ ਵੀ ਜ਼ੀਰੋ ਬਰਾਬਰ, ਅਸੀਂ ਸਿੰਘ ਸਾਹਿਬ ਨਹੀਂ ਰੱਖਦੇ। ਸੰਗਤਾਂ ਦੇ ਸਾਹਮਣੇ ਗੱਲਾਂ ਪੇਸ਼ ਕਰਨੀਆਂ ਸੀ, ਸਾਰੀਆਂ ਕਮੀਆਂ ਕੱਢਣੀਆਂ ਸੀ।
ਹੂੰ
ਜਦੋਂ ਤੁਹਾਡਾ ਪਰਦਾ ਪੱਟਤਾ, ਉਦੋਂ ਗਿਆਨੀ ਹਰਪ੍ਰੀਤ ਸਿੰਘ ਤੁਹਾਨੂੰ ਦੁਸ਼ਮਣ ਲੱਗਣ ਲੱਗ ਗਿਆ।
ਹੂੰ
ਠੀਕ ਹੈ, ਜੇ ਤੁਸੀਂ ਆਖੋਗੇ ਉਹ ਇੱਕ ਦਿਨ ਹੀ ਜੇਲ੍ਹ ਗਿਆ, ਲੈ ਸਰਦਾਰ ਸਿਮਰਜੀਤ ਸਿੰਘ ਮਾਨ ਜੇਲ੍ਹ ਗਿਆ ਤੇ ਖਾੜਕੂ ਬਾਹਰ ਚ ਗਿਆ ਤੇ ਤਸ਼ੱਦਦ ਸਹੀ ਹੈ, ਫਿਰ ਉਹਨੂੰ ਕਿਉਂ ਤੁਸੀਂ ਬਣਾ ਲੈਂਦੇ?
ਬਿਲਕੁਲ। ਹੂੰ ਹੂੰ ਪੰਥ ਪਿੱਛੇ ਤਾਂ ਮੈਨੂੰ ਲੱਗਦਾ ਸੁਖਬੀਰ ਬਾਦਲ ਵੀ ਨਹੀਂ ਗਿਆ।
ਪੰਥ ਪਿੱਛੇ ਤਾਂ ਪਿਓ ਵੀ ਨਹੀਂ ਗਿਆ,
ਅੱਛਾ।
ਉਹ ਵੀ ਆਪਦੀਆਂ ਕੁਰਸੀਆਂ ਵਾਸਤੇ ਗਏ ਆ। ਇਹ ਪੰਥ ਵਾਸਤੇ ਦੱਸੋ, ਜੇ ਪੰਥ ਵਾਸਤੇ ਜੇਲ੍ਹ ਜਾਂਦਾ ਤਾਂ ਫਿਰ ਆਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਇਹਦਾ ਕਿਉਂ ਨਹੀਂ ਇਨਸਾਫ ਮਿਲਿਆ ਸਾਨੂੰ?
ਹਾਂ ਬਿਲਕੁਲ। ਹੂੰ
ਜੇ ਪੰਥ ਵਾਸਤੇ ਜੇਲ੍ਹ ਜਾਣਾ ਸੀਗਾ, ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਫਿਰ ਕਿਉਂ ਨਾ ਜੇਲ੍ਹ ਗਿਆ ਉਦੋਂ?
ਹੂੰ।
ਇਹ ਤਾਂ ਇੱਥੇ ਬੈਠਾ ਇਹਦੇ ਕੀ ਸੀਗਾ, ਹਰਬੰਸ ਸਿੰਘ ਢਿੱਲੋਂ ਦੀ ਘਰੇ ਖਰਬੂਜੇ ਖਾਈ ਜਾਂਦਾ ਸੀ, ਉਧਰ ਅਟੈਕ ਹੋਇਆ ਹੋਇਆ ਸੀਗਾ, ਇੱਧਰ ਲਾਹੌਰੀਏ ਇਕੱਠੇ ਹੋ ਕੇ ਸਾਰੇ ਆਏ, ਬਾਦਲ ਸਾਹਿਬ ਆਹ ਗੱਲ, ਨਹੀਂ ਨਹੀਂ ਤੁਸੀਂ ਆਪਦਾ ਕੰਮ ਕਰੋ, ਕੋਈ ਨਹੀਂ।
ਅੱਛਾ।
ਹਾਂਜੀ, ਕਿਉਂਕਿ ਲਾਹੌਰੀਆਂ ਦੇ ਅੰਦਰ ਅੱਗ ਲੱਗੀ ਹੋਈ ਸੀ, ਉਹ ਸਿੱਖ ਸੀ, ਉਹ ਗੁਰੂ ਨਾਨਕ ਨੂੰ ਮੰਨਣ ਵਾਲੇ ਸੀ, ਉਹਨਾਂ ਦੇ ਖੂਨ 'ਚ ਸੀ ਇਹ ਸਿੱਖੀ, ਪਰ ਉਹਨਾਂ ਨੂੰ ਕੀ ਪਤਾ ਵੀ ਸਾਡਾ ਬੇਈਮਾਨ ਦੇ ਨਾਲ ਵਾਹ ਪਿਆ ਵੇ।
ਅੱਛਾ। ਹਾਂ। ਵਾਹਿਗੁਰੂ। ਪਿੱਛੇ ਜੇ ਕਿਸੇ ਨੇ ਵੀ ਫੋਟੋਆਂ ਵਾਇਰਲ ਕੀਤੀਆਂ ਵੀ ਉਸ ਦਿਨ ਕਿਸੇ ਦੇ ਸ਼ਗਨ ਦੀ ਪਾਰਟੀ ਤੇ ਵੀ ਸੀਗੇ ਉਹਨਾਂ ਦਿਨਾਂ ਦੇ ਵਿੱਚ ਬਾਦਲ।
ਉਹ ਮਰਦੇ ਸੀ ਮਾਵਾਂ ਦੇ ਪੁੱਤ ਇਹਨਾਂ ਦੇ। ਮੈਨੂੰ ਹੋਰ ਮੇਰੀ ਗੱਲ ਸੁਣੋ ਭਾਈ ਜਸਵੀਰ ਸਿੰਘ ਜੀ, ਵੀ ਅੱਜ ਤੱਕ ਇਹਨਾਂ ਦਾ ਸ਼ਹੀਦ ਦੱਸ ਦਿਓ ਮੈਨੂੰ, ਜਾਂ ਉਦੋਂ ਬਾਅਦ ਮੈਂ ਸਿੱਖੀ ਛੱਡ ਦੂੰਗਾ।
ਹੂੰ।
ਇੱਕ ਵੀ ਇਹਨਾਂ ਦੇ ਪਰਿਵਾਰ ਚੋਂ ਸ਼ਹੀਦ ਦੱਸ ਦਿਓ, ਕੋਈ ਜੈਤੋ ਦੇ ਮੋਰਚੇ 'ਚ ਹੋਇਆ ਹੋਵੇ, ਕੋਈ ਜਰਮਨ ਦੀ ਲੜਾਈ 'ਚ ਹੋਇਆ ਹੋਵੇ, ਕੋਈ ਸੁਭਾਸ਼ ਚੰਦਰ ਬੋਸ ਨਾਲ ਆਜ਼ਾਦ ਹਿੰਦ ਫੌਜ 'ਚ ਹੋਇਆ ਹੋਵੇ, ਜਾਂ ਕੋਈ ਬਾਹਰ 'ਚ ਹੋਇਆ, ਜਾਂ ਕੋਈ ਖਾੜਕੂ ਬਾਅਦ 'ਚ ਹੋਇਆ। ਅਸੀਂ ਮਰਨ ਜਾਣਦੇ ਹਾਂ ਬਸ।
ਹੂੰ।
ਇਹਦਾ ਉਹ ਕਹਿੰਦੇ ਜਨ ਕੁਪੱਤੀ ਸੁਥਰਾ ਭਲਾ ਮਾਨਸ
ਹੂੰ।
ਹੈਂ।
ਇਹ ਤਾਂ ਮੈਨੂੰ ਲੱਗਦਾ ਸੰਤ ਵੀ ਕਹਿੰਦੇ ਹੁੰਦੇ, ਸੰਤ ਕਹਿੰਦੇ ਹੁੰਦੇ ਆਪਦੇ ਆਪ ਨੂੰ ਸ਼ਹੀਦਾਂ ਦੀ ਜਥੇਬੰਦੀ ਦੱਸਦੇ ਆ ਤੇ ਆਪਦਾ ਇੱਕ ਵੀ ਦੱਸ ਦੇਣ ਵੀ ਆ ਸਾਡਾ ਮੁਖੀ ਸ਼ਹੀਦ ਹੋਇਆ।
ਉਹ ਸਾਡੀ ਫਿਰ ਬੇਵਕੂਫ ਕੌਮ ਇਹਨੂੰ ਮਿਲੀ ਆ ਨਾ, ਜੋ ਮਰਜ਼ੀ ਹਾ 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 ਉਹ ਗੱਲ ਲਾ ਲੈਂਦੇ, ਬੱਲੇ ਬੱਲੇ ਜੀ ਬੜਾ ਕੀ ਸੀਗਾ, ਬੜਾ ਕੀ ਕੀਤਾ। ਅੱਜ ਬੱਚੇ ਸਾਡੇ ਮਰ ਰਹੇ ਆ ਇਹਨਾਂ ਦੀ ਮਿਹਰਬਾਨੀ ਨਾਲ। ਇਹਨਾਂ ਨੇ ਇੱਕ ਵਾਰੀ ਨਹੀਂ ਮਾਰੇ, 1978 ਚ ਮਾਰੇ ਕਿ ਨਹੀਂ ਤੇ 13 ਸਿੰਘ, ਠੀਕ ਹੈ, ਉਹਨੂੰ ਮਾਰਨ ਵਾਲੇ ਨੂੰ ਬਚਾਇਆ।
ਬਿਲਕੁਲ।
ਉਹ ਤੋਂ ਬਾਅਦ ਫੇਰ ਖਾੜਕੂ ਬਣਾ ਕੇ ਮਾਰੇ ਕਿ ਨਹੀਂ? ਪਹਿਲਾਂ ਦਰਬਾਰ ਸਾਹਿਬ ਮਾਰੇ, ਫਿਰ ਖਾੜਕੂ ਬਣਾ ਕੇ ਮਾਰੇ, ਤੇ ਉਦੋਂ ਪਹਿਲਾਂ ਨਕਸਲਾਈਟ ਬਣਾ ਕੇ ਮਾਰੇ।
ਹੂੰ। ਹੂੰ।
ਅੱਛਾ, ਖਾੜਕੂ ਬਾਅਦ ਤੋਂ ਫਿਰ ਖੁਸਰੇ ਬਣਾ ਕੇ ਮਾਰਤੇ। ਕਿਵੇਂ?
ਹੂੰ।
ਹਰ ਇੱਕ ਨੂੰ ਨਚਾਰ ਬਣਾਤਾ, ਹਰ ਇੱਕ ਗਾਉਣ ਲੱਗਾ, ਕਲਾਕਾਰ ਹੈ ਜੀ ਬੜਾ ਜੀ, ਅਕਾਲੀਆਂ ਰਾਜ ਆ ਗਿਆ, ਹੁਣ ਬੜੇ ਖਾੜੇ ਲੱਗਦੇ ਆ। ਉਹ ਇੱਕ ਤਰੀਕਾ ਸੀ ਵੀ ਇਹਨਾਂ ਨੂੰ ਜਨਾਨੇ ਜੇ ਬਣਾ ਕੇ ਮਾਰ ਦਿਓ, ਨੱਚਣ ਲਾ ਦਿਓ, ਸਲਵਾਰਾਂ ਪਵਾਤੀਆਂ, ਲਿਪਸਟਿਕ ਲਾਤੀ ਬੁੱਲਾਂ ਤੇ, ਤੇ ਮੇਕਅਪ ਕਰਕੇ ਲਾ ਕੇ ਗਾਉਣ।
ਹੂੰ। ਹੂੰ।
ਉਦੋਂ ਬਾਅਦ ਫਿਰ ਗਾਂਹ ਇਹਦੇ ਕੜਮੇਟੇ ਨੇ ਅਮਲੀ ਬਣਾ ਕੇ ਮਾਰਤੇ ਆ।
ਹੂੰ। ਹੂੰ।
ਹੁਣ ਹਰ ਪਿੰਡ ਦੇ ਵਿੱਚ ਇੱਕ ਸੇਵਾ ਸਾਡਾ ਅੱਜ ਹੀ ਮੱਚ ਕੇ ਹਟਿਆ, ਅੱਜ ਹੀ ਇੱਕ ਬੱਚਾ ਗਿਆ ਸਾਡਾ,
ਹੂੰ। ਬਿਲਕੁਲ।
ਅੱਜ 10 ਵਜੇ ਉਹਦਾ ਸੰਸਕਾਰ ਹੋਇਆ।
ਹੂੰ।
ਉਹ ਮਾਂ ਨੂੰ ਪੁੱਛ ਕੇ ਦੇਖੋ ਜਿਹੜੀ ਬਿਲਕਦੀ ਆ, ਐਡਾ ਇੰਟੈਲੀਜੈਂਟ ਬੱਚਾ ਜਿਹੜਾ ਕਿ ਮੰਨ ਲਓ ਕਿ 98% ਨੰਬਰ ਲੈ ਗਿਆ ਮੈਟ੍ਰਿਕ ਦੇ ਵਿੱਚ, ਅੱਜ ਉਹ ਬੱਚਾ ਗਿਆ।
ਹੂੰ।
ਕਿਰਪਾ ਕਿਹਦੀ? ਇਹਨਾਂ ਦੀ। ਇਹਨਾਂ ਦਾ ਕਿਉਂ ਨਾ ਮਰਿਆ ਕੋਈ?
ਹੂੰ।
ਇਹਨਾਂ ਨੇ ਤਾਂ ਮਾਰ ਕੇ ਜਨਤਾ ਨੂੰ ਕਮਾਈਆਂ ਕੀਤੀਆਂ, ਆਪ ਦੇ ਬਣਾਏ ਉਹ ਮਾਰ, ਹਰ ਇੱਕ ਚੀਜ਼ 'ਚ ਹਿੱਸਾ, ਰਿਫਾਈਨਰੀ 'ਚ ਵੀ ਹਿੱਸਾ ਆ, ਜਿਹੜੇ ਹੁਣ ਕਰ ਕੀ ਪੋਲਿੰਗ ਲੈਂਡ ਜਿਹੜੀ ਬਣ ਰਹੀ ਆ ਉਹਦੇ 'ਚ ਵੀ ਹਿੱਸਾ, ਸੜਕਾਂ 'ਚ ਵੀ ਹਿੱਸਾ,
ਲੈਂਡ ਪੁਲਿਸ। ਹੂੰ। ਹੂੰ। ਹੂੰ।
ਸਾਰਿਆਂ 'ਚ ਹਿੱਸਾ ਹਿੱਸਾ।
ਦੱਸੋ।
ਆਉਣ ਵਾਲਾ ਸਮਾਂ ਕਿੱਦਾਂ ਦੇਖਦੇ ਹੋ? ਜਿਹੜੇ ਵੱਖ-ਵੱਖ ਧਿਰਾਂ ਹੈਗੀਆਂ ਸਾਡੀਆਂ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ ਹੋਵੇ, ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲਾ ਗਰੁੱਪ ਹੋਵੇ, ਜਾਂ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹਣਾ ਦੀ ਪ੍ਰਧਾਨਗੀ ਦੇ ਥੱਲੇ ਚੱਲਣ ਵਾਲਾ ਗਰੁੱਪ ਹੈਗਾ, ਲੱਗਦਾ ਕਿਤੇ ਇਕੱਠੇ ਹੋ ਪਾਉਣਗੇ?
ਇਹ ਜੂਤ ਖਾ ਕੇ ਜਿੰਨੇ ਤੱਕ ਇਹ ਕੁਰਸੀਆਂ ਦਾ ਲਾਲਚ ਨਹੀਂ ਛੱਡਦੇ, ਓਨੇ ਤੱਕ ਇਹ ਇਕੱਠੇ ਨਹੀਂ ਹੁੰਦੇ।
ਅੱਛਾ।
ਮਰਦੀ ਹੈ ਨੌਜਵਾਨੀ ਮਰੇ, ਪੰਜਾਬ ਉੱਜੜਦਾ ਉੱਜੜੇ, ਬਰਬਾਦ ਹੁੰਦੇ ਲੋਕ ਹੋਣ, ਪਰ ਇਹ ਇਕੱਠੇ ਨਹੀਂ ਹੁੰਦੇ, ਕਿਉਂਕਿ ਇਹ ਸਭ ਇਹਨਾਂ ਦਾ ਵਪਾਰ ਹੈ ਕੁਰਸੀਆਂ।
ਠੀਕ ਹੈ।
ਇਹ ਨਹੀਂ ਚਾਹੁੰਦੇ ਵੀ ਪੰਜਾਬ ਇਕੱਠਾ ਹੋਵੇ ਜਾਂ ਧਰਮ 'ਚ ਲੋਕ ਆਉਣ, ਧਾਰਮਿਕ ਲੋਕ ਬਣਨ, ਨੌਜਵਾਨੀ ਬਚੇ ਨਾ। ਇਹਨਾਂ ਨੂੰ ਕੋਈ ਮਤਲਬ ਨਹੀਂ, ਬਸ ਇੱਕ ਜਾਣ ਕੇ ਇਹਨਾਂ ਕੋਲੇ ਸਿਰਫ ਕੱਲੀਆਂ ਖਬਰਾਂ, ਕੱਲਾ ਅਖਬਾਰਾਂ 'ਚ ਖਬਰਾਂ ਦੇਤੀਆਂ, ਬਿਆਨ ਦੇ ਤੇ ਏਕਤਾ ਚਾਹੀਦੀ ਹੈ, ਅਖੰਡਤਾ ਚਾਹੀਦੀ ਹੈ, ਪੰਜਾਬ ਬਰਬਾਦ ਹੋ ਗਿਆ। ਤੁਸੀਂ ਕੀ ਕਰਦੇ ਹੋ ਪੁੱਛਣ ਵਾਲਾ ਹੋਵੇ? ਤੁਸੀਂ ਕਿਉਂ ਨਹੀਂ ਠੁਕਰਾਉਂਦੇ ਕੁਰਸੀਆਂ ਨੂੰ? ਕਿਉਂ ਨਹੀਂ ਤੁਸੀਂ ਨਵਾਬ ਕਪੂਰ ਸਿੰਘ ਬਣਦੇ ਗਏ? ਹਮਕੋ ਲੋੜ ਨਵਾਬੀ ਨਹੀਂ, ਕਦੇ ਉਹ ਬਣੋ ਨਾ, ਫਿਰ ਅਸੀਂ ਮੰਨ ਲਾਂਗੇ ਵੀ ਹੈ। ਉਹ ਚੀਜ਼ਾਂ ਤਾਂ ਇਹਨਾਂ ਦੇ ਅੰਦਰ ਹੈ ਨਹੀਂ, ਇਹਨਾਂ ਦਾ ਕੁਰਸੀਆਂ ਹੈ।
ਨਵੀਂ ਪੀੜ੍ਹੀ ਨੂੰ ਮੌਕਾ ਕੋਈ ਨਹੀਂ ਦੇਣਾ ਚਾਹੁੰਦਾ।
ਨਾ ਜੀ, ਇੱਕ ਨਵੀਂ ਵੇਲੇ ਤਾਂ ਤੁਸੀਂ ਬਲਬੀਰ ਰਾਜੇਵਾਲ ਨੂੰ ਪੁੱਛ ਲਓ। ਅਸੀਂ 40 ਸਾਲ ਦਾ ਸਾਡਾ ਤਜਰਬਾ, ਤੇ ਹੁਣ 40 ਸਾਲ ਵਾਲਾ ਕਿੱਧਰ ਗਿਆ? ਉਹ ਮਰਵਾ ਕੇ ਸਾਡਾ ਹੀਰਾ ਦੀਪ ਸਿੱਧੂ ਪਾਸੇ ਹੋਏ ਉਹ ਹੈਂ। ਉਹ ਜਿਹਾ ਲਾਇਰ ਸਾਨੂੰ ਨਹੀਂ ਮਿਲਣਾ ਕੌਮ ਨੂੰ, ਉਹ ਜਿਹਾ ਸਹਿਨ ਸ਼ਕਤੀ ਵਾਲਾ ਨਹੀਂ ਮਿਲਣਾ, ਉਹ ਜਿਹਾ ਗੁਰਮਤਿ ਨਾਲ ਜੁੜਿਆ ਨਹੀਂ ਮਿਲਣਾ। ਉਹਨੇ ਅੰਮ੍ਰਿਤ ਛਕਣਾ, ਸਿੰਘ ਸਜਣਾ ਸੀ, ਉਹਨਾਂ ਤੋਂ ਪਹਿਲੇ ਮਰਵਾਤਾ ਵੀ ਕਿ ਸਿੱਖਾਂ ਦਾ ਸ਼ਹੀਦ ਨਾ ਬਣ ਜੇ। ਸਿੱਖਾਂ ਦਾ ਸ਼ਹੀਦ ਤਾਂ ਬਣ ਗਿਆ ਉਹ। ਠੀਕ ਹੈ। ਫਿਰ ਜੇ ਆਇਆ ਅੰਮ੍ਰਿਤਪਾਲ ਤੇ ਉਹ ਜੋਗਿੰਦਰ ਕਾਮਰੇਡ ਜਿਹੜਾ ਸੀਗਾ ਉਗਰਾਹਾਂ, ਉਹ ਇੱਕ ਹੁਣ ਹੋਰ ਨਵਾਂ ਗੁਰੂ ਸੰਤ ਬਣੂਗਾ, ਫਲਾਨਾ ਬਣੂ, ਸੰਤ ਹੀ ਬਣੂਗਾ, ਕੋਈ ਡਾਕੂ ਤਾਂ ਨਹੀਂ ਬਣਦਾ, ਤੇਰੇ ਵਾਂਗੂ ਲੁੱਟਿਆ ਤਾਂ ਨਹੀਂਗਾ, ਤੇਰੇ ਵਾਂਗੂ ਔਰਤਾਂ ਨੂੰ ਬਾਲਟੀਆਂ ਤਾਂ ਨਹੀਂ ਕਿਹਾ। ਇਹ ਤਾਂ ਜਿਹੜੀਆਂ ਉਹਦੇ ਸੰਘਰਸ਼ ਜਾਂਦੀਆਂ ਉਹਨੂੰ ਕਹਿੰਦਾ ਕਿ ਇਹ ਤਾਂ ਬਾਲਟੀਆਂ ਹੁੰਦੀਆਂ।
ਅੱਛਾ।
ਹਾਂ, YouTube ਤੇ ਆ, ਸੁਣੋ ਬੀਬੀਆਂ ਦੇ ਬਿਆਨ। ਬੀੜੀਆਂ ਪੀਣ ਵਾਲੇ ਸਾਨੂੰ ਸੰਘਰਸ਼ ਦੱਸਣਗੇ। ਇਹ 31 ਜਣੇ ਉੱਥੇ ਸੰਯੁਕਤ ਮੋਰਚੇ ਤੇ ਸਲਾਹ ਪਤਾ ਕਿਹਦੀ ਲੈਂਦੇ ਸੀ? ਭਈਏ ਦੀ, ਉਹ ਜੋਗਿੰਦਰ ਯਾਦਵ ਦੀ। ਇਹ 31 ਸੰਘਰਸ਼ ਦਾ ਮੁੱਢ ਬੰਨ੍ਹਣ ਵਾਲੇ, ਜਿੱਥੋਂ ਸ਼ੁਰੂਆਤ ਜਿਹੜੀ ਪੰਜਾਬ ਤੋਂ ਹੋਈ, ਤੇ ਸਲਾਹ ਲੈਂਦੇ ਸੀ ਜੋਗਿੰਦਰ ਯਾਦਵ ਦੀ। ਸਾਡੀਆਂ ਬੀਬੀਆਂ ਕੁੱਟੀਆਂ ਗਈਆਂ, ਬੀਜੇਪੀ ਨੇ ਕੁੱਟੀਆਂ ਉੱਥੇ, ਜਗਜੀਤ ਸਿੰਘ ਜੱਗਾ ਵਰਗਿਆਂ ਦੇ ਸਿਰ ਪਾੜ ਤੇ ਮਾਫੀ ਮੰਗੀ ਉਹ ਤੋਂ ਜਾ ਕੇ ਜੋਗਿੰਦਰ ਯਾਦਵ ਤੋਂ, ਸਾਥੋਂ ਗਲਤੀ, ਕਿਉਂਕਿ ਖੋਤੀ ਨੂੰ ਹੱਥ ਲੱਗ ਗਿਆ। ਕੀ ਗਲਤੀ ਹੋ ਗਈ ਬਈ? ਫਿਰ ਉਹ ਜੋਗਿੰਦਰ ਯਾਦਵ ਨੇ ਪੁਲਿਸ ਵਾਲਿਆਂ ਤੋਂ ਮੰਗੀ, ਨਾਲੇ ਪੁਲਿਸ ਵਾਲਿਆਂ ਨੇ ਧੱਕਾ ਕੀਤਾ, ਨਾਲੇ ਮਾਫੀਆਂ ਮੰਗਦੇ ਆ। ਉਹ ਜਿੰਨੇ ਤੱਕ ਇਹ ਬਹਿਬਤਾ ਨਹੀਂ ਛੱਡਦੇ, ਓਨੇ ਤੱਕ ਪੰਜਾਬ ਦਾ ਭਲਾ ਨਹੀਂ ਹੁੰਦਾ। ਮੈਥੋਂ ਲਿਖਾ ਲਓ, ਕਿਉਂਕਿ ਇਹਨਾਂ ਦਾ ਇੱਕ ਬਿਜ਼ਨਸ ਹੈ ਜਿਹੜੀ ਇਹ ਰਾਜਨੀਤੀ ਹੈ।
ਪੰਜਾਬ ਦੇ ਭਲੇ ਲਈ ਕੁਝ ਨਹੀਂ ਕਰ ਰਹੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਤੁਸੀਂ ਸਾਰੇ ਭਾਵੇਂ ਮਰ ਜਾਓ, ਢੱਠੇ ਖੂਹ 'ਚ ਪਾਓ, ਭਾਵੇਂ ਸਾਰਾ ਪੰਜਾਬ ਉੱਜੜ ਜੇ, ਇਹਨਾਂ ਦੀਆਂ ਕੁਰਸੀਆਂ ਨਹੀਂ ਜਾਣੀਆਂ ਚਾਹੀਦੀਆਂ।
ਅਖੀਰਲਾ ਸਵਾਲ, ਜਿਹੜੀ ਧਾਮੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ, ਜਿਹੜਾ ਨਿਸ਼ਾਨ ਖੋਹਣ ਤੋਂ ਗੱਲ ਚੱਲੀ, ਤੇ ਮੈਂ ਜੇ ਗਲਤ ਨਾ ਹੋਵਾਂ ਤੇ ਮੈਨੂੰ ਲੱਗਦਾ ਬਰਨਾਲਾ ਸਾਹਿਬ ਦੇ ਕੋਲੋਂ ਨਿਸ਼ਾਨ ਖੋਇਆ ਗਿਆ ਸੀ, ਨਿਸ਼ਾਨ ਬਾਦਲ ਦੇ ਕੋਲ ਤੱਕੜੀ ਦਾ ਬਰਨਾਲਾ ਸਾਹਿਬ ਦੇ ਕੋਲੋਂ ਆਇਆ ਸੀ, ਤੇ ਹੁਣ ਆਪਦੇ ਵਾਰੀ ਕਿਉਂ ਇਦਾਂ ਲੱਗਦਾ ਕਿ ਨਿਸ਼ਾਨ ਨਾ ਚਲਾ ਜਾਵੇ?
ਉਹ ਬਸ ਉਹ ਗੱਲੀ ਬਾਤੀ ਮੈਂ ਵੱਡੀ ਕਰਤੂਤੀ ਵੱਡੀ ਜਠਾਣੀ, ਉਹ ਆਪ ਦਾ ਤਾਂ ਭੁੱਲ ਗਏ ਨਾ, ਇਹ ਆਪ ਦਾ ਜੋ ਮਰਜ਼ੀ ਕੀਤਾ ਉਹ ਭੁੱਲ ਗਏ। ਆਪ ਦਾ ਤਾਂ ਆਪ ਤਾਂ ਸੱਚੇ ਹੋ ਜਾਂਦੇ ਆ ਦੂਜਿਆਂ। ਅੱਛਾ, ਤੱਕੜੀ ਨਿਸ਼ਾਨ ਨੂੰ ਕੀ ਆ ਉਹ? ਇਹ ਤੱਕੜੀ ਦਾ ਪੱਠਾ ਪਾਇਆ, ਤੱਕੜੀ ਅਡਾਨੀ ਅੰਬਾਨੀ ਦੀ ਆ। ਜੱਟ ਤਾਂ ਤੱਕੜੀ ਤੋਲਦਾ ਹੀ ਨਹੀਂ ਹੁੰਦਾ ਗਾ, ਨਾ ਰਾਜਪੂਤ ਤੋਲਦਾ, ਠੀਕ ਹੈ, ਨਾ ਕੋਈ ਹੋਰ ਕਿਰਤੀ ਮਜ਼ਦੂਰ ਤੱਕ। ਤੱਕੜੀ ਤਾਂ ਲੁਟੇਰੇ ਲੋਕਾਂ ਦਾ ਸੰਦ ਹੈ, ਸਾਨੂੰ ਤੱਕੜੀ ਚਾਹੀਦੀ ਨਹੀਂ ਗੀ। ਸਾਥੋਂ ਨਿਸ਼ਾਨ ਨੂੰ ਬੜਾ ਉਹ ਮੀਰੀ ਪੀਰੀ ਦਾ ਨਿਸ਼ਾਨ ਸਾਹਿਬ ਖੋਹ ਲੈਣਗੇ ਉਹ। ਸਾਡੇ ਕੋਲ ਤਾਂ ਨਿਸ਼ਾਨ ਸਾਹਿਬ ਹੈਗਾ, ਚਾਹੇ ਉਹ ਅਕਾਲੀ ਦਲ ਦਾ ਅੰਮ੍ਰਿਤਸਰ ਹੈ, ਚਾਹੇ ਕੋਈ ਦੂਜਾ ਮੰਨ ਲਓ ਗਿਆਨੀ ਹਰਪ੍ਰੀਤ ਸਿੰਘ ਹੈ ਜਾਂ ਕੋਈ ਵੀ ਹੈ, ਸਾਡੇ ਕੋਲ ਤਾਂ ਨਿਸ਼ਾਨ ਸਾਹਿਬ ਇੱਕ ਹੈਗਾ ਖੰਡਾ, ਜਿਹੜਾ ਝੂਲਦਾ ਹਰ ਗੁਰਦੁਆਰੇ 'ਚ, ਜਿਹਦੇ ਫਰਲਾ ਨਾਲ ਹੈ, ਜਿਹੜਾ ਆਵਾਜ਼ਾਂ ਮਾਰਦਾ, ਆਓ ਜਿਹੜਾ ਭੁੱਖਾ ਹੈ ਮੈਂ ਰੋਟੀ ਦਿੰਦਾ, ਆਓ ਜਿਹੜਾ ਨੰਗਾ ਹੈ ਆਓ ਮੈਂ ਬਸਤਰ ਦਿੰਦਾ, ਆਓ ਜਿਹਨੂੰ ਰਾਤ ਕੱਟਣ ਨੂੰ ਜਗ੍ਹਾ ਨਹੀਂ ਮੈਂ ਤੁਹਾਨੂੰ ਜਗ੍ਹਾ ਦਿੰਦਾ, ਮੰਜਾ ਬਿਸਤਰਾ ਦਿੰਦਾ। ਉਹ ਨਿਸ਼ਾਨ ਸਾਡੇ ਕੋਲੇ ਆ। ਤੱਕੜੀ ਜਿਹਨੇ ਪੰਜਾਬ ਬਰਬਾਦ ਕੀਤਾ, ਤੱਕੜੀ ਤੋਂ ਕਰਾਉਣਾ ਕੀ ਹੈ ਜੇ ਨਿਸ਼ਾਨਾਂ ਤੋਂ? ਇਹ ਧਾਮੀ ਸਾਹਿਬ ਤੁਸੀਂ ਆਪਦੇ ਘਰੇ ਲੈ ਜਾਓ, ਲੱਕੜ ਦੇ ਸੰਦੂਕ 'ਚ ਸਾਂਭ ਕੇ ਰੱਖੋ, ਜਿਹੜਾ ਪੁਰਾਣਾ ਦਾਦੀ ਦਾ ਸਾਂਭਿਆ ਹੋਇਆ ਸੰਦੂਕ ਉਹਦੇ 'ਚ, ਕਿਉਂਕਿ ਇਹ ਵਿਰਾਸਤੀ ਹੈ ਤੁਹਾਡੀ। ਤੁਸੀਂ ਦਿਖਾਇਆ ਕਰਿਓ ਵੀ ਜਦੋਂ ਅਸੀਂ ਪ੍ਰਧਾਨ ਹੁੰਦੇ ਸ਼੍ਰੋਮਣੀ ਕਮੇਟੀ ਦੇ, ਉਦੋਂ ਆਹ ਤੱਕੜੀ ਹੁੰਦੀ ਸੀ ਜਿਹਨੇ ਲੁੱਟਿਆ ਹੈ।
ਅੱਛਾ, ਧੰਨਵਾਦ ਜੀ।
ਹਾਂਜੀ,
ਬਿਲਕੁਲ ਵਿਚਾਰਾਂ ਦੀ ਸਾਂਝ ਹੋਈ ਹੈ ਤੇ ਅਖੀਰ ਦੇ ਉੱਤੇ ਗੱਲ ਤੱਕੜੀ ਦੀ ਹੋਈ ਹੈ, ਤੇ ਮੈਂ ਕਹਿੰਦਾ ਤੱਕੜੀ ਜਾਂ ਤਾਂ ਫਿਰ ਉਹਦੇ ਹੱਥ ਦੇ ਵਿੱਚ ਹੋਵੇ ਜਿਹੜਾ ਪੂਰੇ ਇਨਸਾਫ ਕਰਦਾ ਹੈ ਤੱਕੜੀ ਦੇ ਨਾਲ। ਬਹੁਤ ਸਾਰੇ ਲੋਕ ਅਜਿਹੇ ਹੁੰਦੇ ਜਿਹੜੇ ਤੱਕੜੀ ਦੇ ਵਿੱਚ ਪਾਸਕ ਰੱਖਦੇ ਆ, ਤੇ ਪਾਸਕ ਰੱਖਣ ਵਾਲਾ ਸਦਾ ਲੋਕਾਂ ਦੇ ਲਈ ਖਤਰਨਾਕ ਹੁੰਦਾ। ਤੇ ਜੇ ਤੱਕੜੀ ਹੋਵੇ ਤੇ ਫਿਰ ਇਮਾਨਦਾਰ ਬੰਦੇ ਦੇ ਹੱਥ ਦੇ ਵਿੱਚ ਹੋਵੇ। ਜਿਵੇਂ ਬਾਬਾ ਜੀ ਇਹਨਾਂ ਨੇ ਗੱਲ ਕੀਤੀ ਸੀ ਕਿ ਤੱਕੜੀ ਨੇ ਪੰਜਾਬ ਨੂੰ ਦਿੱਤਾ ਕੀ ਹੈ। ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਜਦੋਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਤੇ ਉਦੋਂ ਤੱਕੜੀ ਦੇ ਚਿੰਨ੍ਹ ਵਾਲੀ ਸਰਕਾਰ ਪੰਜਾਬ ਦੇ ਵਿੱਚ ਸੀ। ਜੋ ਸਾਡੇ ਸਿੰਘ ਅੱਤਵਾਦੀ 10-10 ਜੇਲ੍ਹਾਂ ਦੇ ਵਿੱਚ ਤਾੜੇ ਗਏ, ਉਦੋਂ ਤੱਕੜੀ ਦੇ ਨਿਸ਼ਾਨ ਵਾਲੀ ਸਰਕਾਰ ਸੀ। ਜਦੋਂ ਜਸਪਾਲ ਸਿੰਘ ਚੌੜ ਸਿੱਧਵਾਂ ਵਰਗੇ ਸਿੰਘ ਸਾਡੇ ਸ਼ਹੀਦ ਕੀਤੇ ਗਏ, ਬਹਿਬਲ ਕਲਾਂ ਵਾਲੇ ਸਿੰਘ ਸ਼ਹੀਦ ਕੀਤੇ ਗਏ, ਉਦੋਂ ਤੱਕੜੀ ਦੇ ਨਿਸ਼ਾਨ ਵਾਲੀ ਹੀ ਸਰਕਾਰ ਸੀ। ਤੁਹਾਡੀ ਤੱਕੜੀ ਭਾਈ ਤੁਹਾਨੂੰ ਮੁਬਾਰਕ। ਜੇਕਰ ਪੰਥ ਸਿਰ ਜੋੜ ਕੇ ਕੁਝ ਕਰਦਾ ਤੇ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਭਵਿੱਖ ਜਾਂ ਆਸ ਦੀ ਕਿਰਨ ਨਜ਼ਰ ਪੰਥ ਨੂੰ ਜ਼ਰੂਰ ਆ ਰਹੀ ਹੈ। ਤੁਸੀਂ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ, ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦ ਕਿਸੇ ਹੋਰ ਪੰਥਕ ਸ਼ਖਸੀਅਤ ਨੂੰ ਲੈ ਕੇ ਰੂਬਰੂ ਹੋਵਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਜੀ।